G N D S academy YouTube channel ਤੇ ਤੁਹਾਡਾ ਸਵਾਗਤ ਕਰਦੇ ਹਾਂ ਬਈ। ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਜਾਣਕਾਰੀ, ਕਿਉਂਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਸਾਥੀਓ ਕਿ ਹੁਣ ਜਿਹੜੇ twelfth ਦੇ ਨਤੀਜੇ ਨੇ ਉਹ ਆ ਗਏ ਨੇ। ਠੀਕ ਹੈ ਜੀ, ਬਾਰ੍ਹਵੀਂ ਦਾ ਰਿਜ਼ਲਟ ਆ ਗਿਆ ਅਤੇ ਕਾਫੀ ਸਾਥੀ ਪਹਿਲਾਂ ਤੋਂ ਆਪਦਾ ਜਿਹੜਾ ਹੈਗਾ ਭਵਿੱਖੀ ਸਫ਼ਰ ਪੜ੍ਹਾਈ ਨਾਲ ਰਿਲੇਟਡ ਉਹ ਤੈਅ ਕਰਕੇ ਬੈਠੇ ਹੁੰਦੇ ਨੇ, ਅਤੇ ਕਾਫੀ ਸਾਥੀ ਹੈ ਜਿਹੜੇ ਜ਼ਿਆਦਾਤਰ ਗਿਣਤੀ ਮਤਲਬ ਸੱਤਰ ਪਰਸੈਂਟ ਜਿਹੜੇ ਸਟੂਡੈਂਟ ਨੇ, ਖਾਸ ਕਰਕੇ ਪੰਜਾਬੀ ਖਿੱਤੇ ਦੇ ਪਿਆਰੇ ਵਿਦਿਆਰਥੀਓ, ਉਹ ਆਪਦਾ ਫਿਊਚਰ ਅਤੇ ਭਵਿੱਖੀ ਰੂਪ ਰੇਖਾ ਤੈਅ ਨਹੀਂ ਕਰਦੇ, ਜਾਂ ਕਹਿ ਲਓ ਕਿ ਉਹ ਕਨਫਿਊਜ਼ਨ ਦੇ ਵਿੱਚ ਹੁੰਦੇ ਨੇ, ਉਹਨਾਂ ਨੂੰ ਮਿਸਅੰਡਰਸਟੈਂਡਿੰਗ ਹੋ ਜਾਂਦੀ ਹੈ ਕੁਛ, ਜਾਂ ਉਹ ਇੱਕ ਦੂਜੇ ਦੇ ਜਿਹੜਾ ਹੈਗਾ ਕਹਿਣ 'ਤੇ, ਠੀਕ ਹੈ, ਫਰੈਂਡ ਸਰਕਲ ਦੇ ਤਹਿਤ ਹੀ ਆਪਣੇ ਭਵਿੱਖੀ ਯੋਜਨਾਵਾਂ ਦੇ ਜਿਹੜੇ ਨੇ ਫੈਸਲੇ ਉਹ ਲੈ ਲੈਂਦੇ ਨੇ, ਜਿਹਦੇ ਕਰਕੇ ਅੱਗੇ ਪ੍ਰੋਬਲਮ ਇਹ ਆਉਂਦੀ ਹੈ ਦੋਸਤੋ ਕਿ ਬਾਰ੍ਹਵੀਂ ਤੋਂ ਬਾਅਦ ਪੰਜ ਸੱਤ ਸਾਲ ਦਾ ਜਿਹੜਾ ਤੁਹਾਡਾ ਫਿਊਚਰ ਮੇਕਰ ਟਾਈਮ ਹੁੰਦਾ ਹੈ, ਜਿਹੜਾ ਗੋਲਡਨ ਇਰਾ ਹੁੰਦਾ ਤੁਹਾਡਾ, ਉਹਦੇ 'ਤੇ ਫੁੱਲ ਸਟਾਪ ਲੱਗ ਜਾਂਦਾ ਜਾਂ ਉਹਦੇ 'ਤੇ ਪ੍ਰਸ਼ਨ ਮਾਰਕ ਚਿੰਨ੍ਹ ਲੱਗ ਜਾਂਦਾ। ਸੋ ਮੈਂ ਤੁਹਾਨੂੰ ਆਪਦੀ ਸੂਝ ਦੇ ਮੁਤਾਬਕ ਕੁਛ ਕੁ ਰੂਪ ਰੇਖਾ ਅਤੇ ਕੁਛ ਕੁ ਤੁਹਾਡੀਆਂ ਭਿੱਖੀ ਭਵਿੱਖੀ ਜਿਹੜੀਆਂ ਯੋਜਨਾਵਾਂ ਨੇ ਉਹਨਾਂ ਦੇ ਰਿਲੇਟਡ ਇਸ ਵੀਡੀਓ ਦੇ ਵਿੱਚ ਦੱਸਣ ਜਾ ਰਿਹਾ। ਇਸ ਨੂੰ ਹੋਰ ਸਾਥੀਆਂ ਦੇ ਨਾਲ ਵੀ ਜ਼ਰੂਰ ਸ਼ੇਅਰ ਕਰਨਾ ਅਤੇ ਆਪਣੇ ਲਈ ਇੱਕ ਮਾਰਗਦਰਸ਼ਕ ਦੇ ਤੌਰ 'ਤੇ ਵੀ ਇਸ ਨੂੰ ਜ਼ਰੂਰ ਦੇਖਣਾ। ਮੇਰਾ ਇਸ ਵੀਡੀਓ ਬਣਾਉਣ ਦਾ ਜਿਹੜਾ ਸਫ਼ਰ ਹੈ ਜਾਂ ਜਿਹੜੀ ਇੱਛਾ ਹੈ ਉਹਦੇ ਪਿੱਛੇ, ਉਹ ਇਹ ਨਹੀਂ ਦੋਸਤੋ ਕਿ ਮੈਂ ਤੁਹਾਨੂੰ ਕਹਾਂ ਵੀ ਤੁਸੀਂ ਆਹ ਆਹ ਚੀਜ਼ਾਂ ਕਰੋ। ਠੀਕ ਹੈ, ਚੁਣਨਾ ਤੁਸੀਂ ਆਪਣੀ ਇੱਛਾ ਦੇ ਮੁਤਾਬਕ ਹੈ ਆਪਣਾ ਰਾਹ, ਪਰ ਮੈਂ ਤੁਹਾਨੂੰ ਗਾਈਡੈਂਸ ਦੇ ਰਿਹਾ ਇੱਕ ਗਾਈਡਰ ਦੇ ਤੌਰ 'ਤੇ, ਕਿਉਂਕਿ ਗਾਈਡੈਂਸ ਬਹੁਤ ਜ਼ਰੂਰੀ ਆ ਅੱਜ ਦੀ ਘੜੀ ਦੇ ਵਿੱਚ। ਤੁਸੀਂ ਗਾਈਡੈਂਸ ਦੇ ਨਾਲ ਜਿਹੜਾ ਹੈਗਾ ਅੱਗੇ ਵਧੋ ਤਾਂ ਤੁਹਾਡੇ ਜਿਹੜੇ ਫਿਊਚਰ ਦੇ ਨਤੀਜੇ ਨੇ ਉਹ ਹੋਰ ਹੁੰਦੇ ਨੇ, ਅਤੇ ਜੇ ਤੁਸੀਂ ਆਪ ਹੁਦਰੇ ਜਾਂ ਪਿਛ ਲੱਗੂ ਫੈਸਲੇ ਆ ਜਿਹੜੇ ਇੱਕ ਦੂਜੇ ਦੇ ਲੱਗ ਕੇ ਫੈਸਲੇ ਲੈ ਲੈਂਦੇ ਹੋ, ਤਾਂ ਤੁਹਾਡੇ ਫਿਊਚਰ ਦੇ ਜਿਹੜੇ ਮਤਲਬ ਨਤੀਜੇ ਨੇ, ਭਵਿੱਖੀ ਰਿਜ਼ਲਟ ਜੋ ਤੁਹਾਨੂੰ ਦੇਖਣ ਨੂੰ ਮਿਲਦੇ ਨੇ, ਉਹ ਹੋਰ ਹੁੰਦੇ ਨੇ।
ਸਭ ਤੋਂ ਪਹਿਲਾਂ ਗੱਲ ਕਰਾਂਗਾ ਕਿ ਕੁਝ ਓਨ ਬਿਜ਼ਨਸ ਮਾਈਂਡਡ ਜਿਹੜੇ ਹੈਗੇ ਨੇ ਸਟੂਡੈਂਟ ਹੁੰਦੇ ਨੇ, ਜਿਹੜੇ ਓਨ ਬਿਜ਼ਨਸ ਮਾਈਂਡਡ ਸਟੂਡੈਂਟ ਨੇ ਉਹ ਹੁਣੇ ਹੀ ਇੱਕ ਦੋ ਸਾਲ ਆਪਣੇ ਇੰਟਰਸਟਡ ਜਿਹੜਾ ਬਿਜ਼ਨਸ ਹੈ ਉਹਦੇ ਵਿੱਚ ਟ੍ਰੇਨਿੰਗ ਲੈ ਕੇ ਕਿਤੋਂ ਵੀ, ਠੀਕ ਹੈ, ਜਾਂ ਜੋ ਤੁਹਾਡਾ ਖਿੱਤਾ ਹੈ ਜਾਂ ਜਿਸ ਖਿੱਤੇ ਦੇ ਵਿੱਚ ਤੁਸੀਂ ਜਾਣਾ ਚਾਹੁੰਦੇ ਹੋ ਉਹਨੂੰ ਤੁਸੀਂ ਸ਼ੁਰੂ ਕਰ ਸਕਦੇ ਹੋ। ਇਹ ਤਾਂ ਗੱਲ ਖਤਮ ਹੋ ਗਈ। ਜਿਨ੍ਹਾਂ ਨੇ ਆਪਦਾ ਬਿਜ਼ਨਸ ਕਰਨਾ ਉਹ ਹੁਣ ਪਲੱਸ ਟੂ ਤੋਂ ਬਾਅਦ ਦੇ ਵਿੱਚ ਮਤਲਬ ਗ੍ਰੈਜੂਏਸ਼ਨ ਦੇ ਪਿੱਛੇ ਨਾ ਜਾਓ, ਤਿੰਨ ਸਾਲ ਮਤਲਬ ਡਿਗਰੀ ਦੇ ਵਿੱਚ ਨਾ ਜਾਓ। ਆਪਦਾ ਬਿਜ਼ਨਸ ਨਾਲ ਸੰਬੰਧਿਤ ਜਿਹੜੀ ਟ੍ਰੇਨਿੰਗ ਆ ਉਹ ਤੁਹਾਨੂੰ ਚਾਹੇ ਡਿਗਰੀ ਦੇ ਰੂਪ 'ਚ ਮਿਲ ਰਹੀ ਹੈ, ਚਾਹੇ ਤੁਹਾਨੂੰ ਡਿਪਲੋਮੇ ਦੇ ਰੂਪ 'ਚ ਮਿਲ ਰਹੀ ਹੈ ਅਤੇ ਜਾਂ ਫਿਰ ਪ੍ਰੈਕਟੀਕਲ ਕਰਕੇ ਮਿਲ ਰਹੀ ਹੈ, ਮਤਲਬ ਕਿਸੇ ਮਤਲਬ ਸ਼ੋਪ 'ਤੇ, ਕਿਸੇ ਇੰਡਸਟਰੀ 'ਚ ਲੱਗ ਕੇ ਵਰਕ ਕਰਕੇ ਮਿਲ ਰਹੀ ਹੈ, ਠੀਕ ਹੈ, ਤਾਂ ਤੁਸੀਂ ਉਸ ਪਾਸੇ ਜਾ ਸਕਦੇ ਹੋ। ਇਹ ਤਾਂ ਹੋ ਗਈ ਗੱਲ ਜਿਨ੍ਹਾਂ ਨੇ ਆਪਦਾ ਬਿਜ਼ਨਸ ਸਟਾਰਟ ਕਰਨਾ ਹੈ, ਜਿਨ੍ਹਾਂ ਨੇ ਅੱਗੇ ਪੜ੍ਹਨਾ ਨਹੀਂ, ਖਾਸ ਕਰਕੇ ਉਹ ਬੱਚੇ ਜਿਹੜੇ ਸੋਚ ਚੁੱਕੇ ਆ ਵੀ ਆਪਾਂ ਅੱਗੇ ਆਪਦਾ ਬਿਜ਼ਨਸ ਡਿਵੈਲਪ ਕਰਨਾ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਆਈਲੈਟਸ 'ਤੇ ਥੋੜ੍ਹਾ ਜਿਹਾ ਫੁੱਲ ਸਟਾਪ ਜਾਂ ਕਹਿ ਲਓ ਕਿ ਥੋੜ੍ਹੀ ਜਿਹੀ ਸਖਤੀ ਆਈ ਹੈ, ਅਤੇ ਤੁਹਾਡਾ ਫਿਊਚਰ ਇਸ ਤਰ੍ਹਾਂ ਨਾ ਹੋਵੇ ਕਿ ਤੁਸੀਂ ਮਤਲਬ ਹੋਪਲੈਸ ਹੋ ਕੇ ਬੈਠ ਜਾਓ। ਮੇਰਾ ਮੋਟਿਵ ਇਹ ਹੈ ਕਿ ਮੈਂ ਤੁਹਾਨੂੰ ਉਹਦੇ ਬਾਰੇ ਦੱਸਾਂ ਜ਼ਰੂਰ। ਸੋ ਜਿਨ੍ਹਾਂ ਨੇ ਆਪਦਾ ਬਿਜ਼ਨਸ ਚਲਾਉਣਾ ਹੈ ਜਾਂ ਬਿਜ਼ਨਸ ਪਹਿਲਾਂ ਤੋਂ ਆਲਰੇਡੀ ਹੈ ਉਹਦੇ 'ਚ ਬੈਠਣਾ ਤਾਂ ਉਹ ਆਪਦੀ ਪ੍ਰਾਈਵੇਟ ਸਟੱਡੀ ਕਰੀ ਜਾਓ ਅਤੇ ਉਹ ਬਿਜ਼ਨਸ ਵੱਲ ਧਿਆਨ ਜ਼ਰੂਰ ਦਿਓ, ਠੀਕ ਹੈ। ਪ੍ਰਾਈਵੇਟ ਤੁਸੀਂ ਕਿਸੇ ਵੀ ਯੂਨੀਵਰਸਿਟੀ ਦੇ ਵਿੱਚ ਔਨਲਾਈਨ ਐਡਮਿਸ਼ਨਾਂ ਲੈ ਸਕਦੇ ਹੋ, ਆਪਦੇ ਨੇੜੇ ਦੇ ਕੈਫੇ 'ਤੇ ਜਾ ਕੇ ਜਾਂ ਯੂਨੀਵਰਸਿਟੀ ਵਿਜ਼ਿਟ ਕਰਕੇ ਉੱਥੋਂ ਹੋਰ ਜਾਣਕਾਰੀਆਂ ਲੈ ਸਕਦੇ ਹੋ ਡਿਪਲੋਮੇ ਡਿਗਰੀਆਂ ਦੀਆਂ, ਜੋ ਵੀ ਤੁਸੀਂ ਉਹ ਕਰਨਾ ਕਰ ਸਕਦੇ ਹੋ ਅਤੇ ਆਪਣਾ ਓਨ ਬਿਜ਼ਨਸ ਹੈ ਜਿਹੜਾ ਉਹ ਸਟਾਰਟ ਕਰੋ। ਅਤੇ ਖਾਸ ਕਰਕੇ ਆਪਣਾ ਪੰਜਾਬੀ ਖਿੱਤਾ ਖੇਤੀਬਾੜੀ ਨਾਲ ਸੰਬੰਧਿਤ ਹੈ, ਮੈਂ ਤੁਹਾਨੂੰ ਸੁਜੈਸਟ ਕਰੂੰਗਾ ਕਿ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਟ੍ਰੇਨਿੰਗ ਕੈਂਪ ਨੇ ਯੂਨੀਵਰਸਿਟੀ ਦੇ ਵਿੱਚ ਜਿਹੜੇ ਲੱਗਦੇ ਨੇ ਉਹਨਾਂ ਨੂੰ ਤੁਸੀਂ ਜ਼ਰੂਰ ਲਾਓ, ਠੀਕ ਹੈ। ਤਾਂ ਉਹਨਾਂ ਨੂੰ ਮਤਲਬ ਜੁਆਇਨ ਕਰਕੇ ਯੂਨੀਵਰਸਿਟੀ ਦੇ ਵਿੱਚ ਸੈਮੀਨਾਰ ਜੁਆਇਨ ਕਰੋ ਅਤੇ ਤੁਸੀਂ ਆਪਣਾ ਭਵਿੱਖ ਹੈ ਜਿਹੜਾ ਉਹਨੂੰ ਅੱਗੇ ਲੈ ਕੇ ਆਓ। ਹੁਣ ਦੂਜੀ ਗੱਲ ਰਹੇਗੀ ਬੱਚੇ, ਦੇਖੋ ਕਿ ਅੱਜ ਦੀ ਜਿਹੜੀ ਮੇਰੀ ਵੀਡੀਓ ਹੈ ਇਹ ਸਿਰਫ ਆਰਟਸ ਵਾਲਿਆਂ ਦੇ ਲਈ ਹੈ, ਉਹ ਸਾਥੀ ਜਿਨ੍ਹਾਂ ਨੇ ਪਲੱਸ ਟੂ ਆਰਟਸ ਦੇ ਨਾਲ ਕੀਤੀ ਹੋਈ ਹੈ, ਠੀਕ ਹੈ। ਅੱਗੇ ਤੁਹਾਨੂੰ ਕਮਰਸ ਅਤੇ ਸਾਇੰਸ, ਮੈਡੀਕਲ, ਨਾਨ ਮੈਡੀਕਲ ਦੇ ਖੇਤਰ ਦੇ ਵਿੱਚ ਵੀ ਜਿਹੜੀਆਂ ਮਤਲਬ ਜਾਣਕਾਰੀਆਂ ਉਹ ਦੇਵਾਂਗੇ ਕਿ ਤੁਹਾਡਾ ਭਵਿੱਖ ਕਿਹੋ ਜਿਹਾ। ਇਸ ਵੀਡੀਓ ਦਾ ਮੋਟਿਵ ਆਪਣਾ ਜਿਹੜਾ ਹੈਗਾ ਜੀ ਉਹ ਆਰਟਸ ਵਾਲੇ ਸਾਥੀਆਂ ਦੇ ਲਈ ਹੈ, ਆਰਟਸ ਵਾਲੇ ਬੱਚਿਆਂ ਦੇ ਲਈ ਹੈ। ਸੋ ਉਮੀਦ ਹੈ ਤੁਹਾਨੂੰ ਜਿਹੜੀ ਇਹ ਜਾਣਕਾਰੀ ਹੈ ਪਸੰਦ ਜ਼ਰੂਰ ਆਵੇਗੀ। ਬਾਕੀ ਰਾਹ ਤੁਸੀਂ ਆਪਣਾ ਆਪ ਚੁਣਨਾ, ਆਪਾਂ ਤੁਹਾਨੂੰ ਸਿਰਫ ਇੱਕ ਗਾਈਡੈਂਸ ਦੇ ਤੌਰ 'ਤੇ ਜਿਹੜਾ ਹੈਗਾ ਐਜ਼ ਅ ਗਾਈਡਰ ਤੁਹਾਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੇ ਫਿਊਚਰ ਦੀਆਂ ਜਿਹੜੀਆਂ ਭਵਿੱਖੀ ਸਮੱਸਿਆਵਾਂ ਨੇ, ਚਿੰਤਾਵਾਂ ਨੇ ਜਾਂ ਤੁਹਾਡੇ ਮਨ ਦੇ ਵਿੱਚ ਕਨਫਿਊਜ਼ਨਾਂ ਨੇ, ਜੋ ਵੀ ਕਨਫਿਊਜ਼ਨਾਂ ਨੇ ਉਹਨਾਂ ਨੂੰ ਮਤਲਬ ਇੱਕ ਰਾਹ ਦੱਸਿਆ ਜਾਵੇ, ਉਨੀ ਕੋਸ਼ਿਸ਼ ਲੈ ਕੇ ਆਏ ਹਾਂ। ਸੋ ਮੋਸਟ ਇੰਪੋਰਟੈਂਟ ਚੀਜ਼ਾਂ ਜਿਹੜੀਆਂ ਤੁਸੀਂ ਪਲੱਸ ਟੂ ਤੋਂ ਬਾਅਦ 'ਚ ਕਰ ਸਕਦੇ ਹੋ, ਜਿਵੇਂ ਮੰਨ ਲਓ ਸਭ ਤੋਂ ਇੰਪੋਰਟੈਂਟ ਹੈ ਜਿਹੜਾ ਸਾਥੀਓ ਕਿ ਕੋਈ ਭਰਤੀ ਆ ਗਈ, ਜਿਵੇਂ ਪੰਜਾਬ ਪੁਲਿਸ ਦੀ ਭਰਤੀ ਆਈ ਸੀ, ਠੀਕ ਹੈ, ਚਲੋ ਹੁਣ ਅੱਗੇ ਜੇ ਆਉਂਦੀ ਹੈ ਤਾਂ ਉਸ ਭਰਤੀ ਨੂੰ ਤੁਸੀਂ ਦੇਖ ਸਕਦੇ ਹੋ। ਜੇ ਤੁਸੀਂ ਫਿਜ਼ੀਕਲ ਟੈਸਟ ਵਗੈਰਾ ਕਲੀਅਰ ਕਰ ਚੁੱਕੇ ਹੋ, ਫਿਜ਼ੀਕਲ ਤੋਂ ਫਿਟਨੈਸ ਤੁਹਾਡੀ ਪੂਰੀ ਹੈ, ਠੀਕ ਹੈ, ਤੁਸੀਂ ਸ਼ਰਤਾਂ ਪੂਰੀਆਂ ਕਰ ਸਕਦੇ ਹੋ, ਤਾਂ ਸੰਬੰਧਿਤ ਨੇੜੇ ਦੇ ਕੈਫੇ ਦੇ ਵਿੱਚ ਜਾ ਕੇ ਤੁਸੀਂ ਮਤਲਬ ਪਲੱਸ ਟੂ ਤੋਂ ਆਫਟਰ ਜਿਹੜੀਆਂ ਪੋਸਟਾਂ ਆਉਂਦੀਆਂ ਨੇ ਉਹਨਾਂ ਨੂੰ ਵੀ ਜ਼ਰੂਰ ਅਪਲਾਈ ਕਰੋ। ਸਭ ਤੋਂ ਪਹਿਲਾ ਕੰਮ ਸਟੈਪ, ਨਾਲ ਦੀ ਨਾਲ ਆਪਦੀ ਸਟੱਡੀ ਨੂੰ ਵੀ ਜਾਰੀ ਰੱਖੋ, ਠੀਕ ਹੈ। ਸੋ ਉਸ ਤੋਂ ਬਾਅਦ ਦੇ ਵਿੱਚ ਕਿਉਂਕਿ ਕਾਫੀ ਖੇਤਰਾਂ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਪੋਸਟਾਂ ਉਹ ਆਫਟਰ ਪਲੱਸ ਟੂ ਆਉਣ ਲੱਗ ਜਾਂਦੀਆਂ ਨੇ। ਜਿਵੇਂ ਮੈਂ ਤੁਹਾਨੂੰ ਉਦਾਹਰਨ ਦਿੱਤੀ ਹੈ, ਪੰਜਾਬ ਪੁਲਿਸ ਦੀ ਭਰਤੀ ਹੈ ਲੰਘ ਗਈ, ਜਦੋਂ ਮੇ ਬੀ ਪੇਪਰ ਵੀ ਸ਼ਾਇਦ ਨੇੜੇ ਹੀ ਹੈ ਜਾਂ ਹੋਣ ਵਾਲਾ, ਅਤੇ ਪਰ ਤੁਹਾਨੂੰ ਇੱਕ ਉਦਾਹਰਨ ਦੇ ਤੌਰ 'ਤੇ, ਠੀਕ ਹੈ, ਉਸ ਫੀਡਰ ਦੇ ਵਿੱਚ ਤੁਸੀਂ ਆਰਟਸ ਵਾਲੇ ਸਾਥੀ ਜਾ ਸਕਦੇ ਹੋ। ਚਲੋ ਅੱਗੇ ਕੁਛ ਸਾਥੀ, ਉਹ ਸਾਥੀ ਜਿਹੜੇ ਅੱਗੇ ਪੜ੍ਹਨਾ ਚਾਹੁੰਦੇ ਨੇ, ਉਹਨਾਂ ਦੇ ਲਈ ਕੀ ਹੈ ਜੀ, ਪੂਰੇ ਦਾ ਪੂਰਾ ਤੁਹਾਡਾ ਜਿਹੜਾ ਆਰਟਸ ਸਟਰੀਮ ਦਾ ਇਹ ਪਲਾਨ ਹੈ, ਠੀਕ ਹੈ, ਜਿਹਦੇ ਵਿੱਚ ਤੁਸੀਂ ਇਹ ਕੋਰਸ ਕਰ ਸਕਦੇ ਹੋ ਅਤੇ ਬੜੇ ਹੀ ਇੰਪੋਰਟੈਂਟ ਨੇ ਇਹ ਕੋਰਸ ਤੁਹਾਡੇ ਲਈ ਅਤੇ ਬੜੇ ਹੀ ਮਤਲਬ ਸਹਾਈ ਹੋਣ ਵਾਲੇ ਨੇ। ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦਾ ਕਿ ਦੇਖੋ, ਜੇ ਤੁਸੀਂ ਇਹ ਨਾ ਸੋਚੋ ਵੀ ਇਹ ਆਰਟਸ ਵਾਲੇ ਆ, ਠੀਕ ਆ, ਆਰਟਸ ਦੇ ਵਿੱਚ ਬੜਾ ਬੜਾ ਸਕੋਪ ਹੈ, ਬੜਾ ਸਕੋਪ ਹੈ ਅਤੇ ਆਰਟਸ ਵਾਲੇ ਹੀ mostly U P S C, P C S C ਦੇ ਵਿੱਚ ਜਾਂਦੇ ਨੇ, ਠੀਕ ਹੈ। ਇਹ ਸਭ ਤੋਂ ਹਾਈ ਟਾਰਗੇਟ ਆ ਤੁਹਾਡਾ government job, U P S C ਦੇ ਵਿੱਚ ਜਾਣਾ, I S ਦੇ ਵਿੱਚ ਜਾਣਾ, ਪੀ ਸੀ ਐਸ ਦੇ ਵਿੱਚ ਜਾਣਾ ਅੱਗੇ ਡਿਗਰੀ ਕਰਕੇ। ਹੁਣ ਦੇਖੋ, ਜਦੋਂ ਤੁਸੀਂ ਬੱਚੇ ਪਲੱਸ ਟੂ ਕਰ ਲਈ ਸਾਥੀਓ, ਤਾਂ ਤੁਸੀਂ ਆਪਦੀ ਆਪਦੀ ਪਰਸੈਂਟੇਜ, ਆਪਦੇ ਆਪਦੇ ਇੰਟਰਸਟ ਅਤੇ ਆਪਦੇ ਦਿਮਾਗੀ ਫੈਸਲੇ ਦੇ ਮੁਤਾਬਕ ਇਹ ਫਿਊਚਰ ਪਲਾਨ ਹੈ ਜਿਹੜਾ ਤੁਹਾਡੇ ਸਾਹਮਣੇ ਪਿਆ, ਇਹਨਾਂ ਦੇ ਵਿੱਚੋਂ ਕੋਈ ਵੀ ਚੁਣ ਸਕਦੇ ਹੋ, ਠੀਕ ਹੈ। ਖੇਤਰ ਦੇਖੋ, ਸਭ ਤੋਂ ਸੌ ਸੌਖਾ ਅਤੇ ਈਜ਼ੀ ਹੈ ਜਿਹੜਾ ਉਹ ਇਹ ਕੋਰਸ ਸੀਗਾ, ਠੀਕ ਹੈ, ਇਹ ਚਾਰਟ ਦੇ ਵਿੱਚ ਐਡ ਹੈ, ਪਰ ਹੁਣ ਇਹ ਆਫਟਰ ਗ੍ਰੈਜੂਏਸ਼ਨ ਹੋ ਗਿਆ। ਇਹਨੂੰ ਜ਼ਰੂਰ ਧਿਆਨ 'ਚ ਰੱਖਣਾ, ਇਹ ਆਫਟਰ ਗ੍ਰੈਜੂਏਸ਼ਨ ਹੈ ਆਪਣੇ ਪੰਜਾਬ ਦੇ ਵਿੱਚ, ਠੀਕ ਹੈ ਜੀ। ਪੰਜਾਬ ਦੇ ਵਿੱਚ ਆਫਟਰ ਗ੍ਰੈਜੂਏਸ਼ਨ ਐਕਸੈਪਟੇਬਲ ਹੈ। ਡੀ ਲੈਡ ਸੀਗਾ ਇਹ, ਇਹਨੂੰ ਆਪਾਂ ਈ ਟੀ ਟੀ ਵੀ ਕਹਿ ਦਿੰਦੇ ਹਾਂ, ਠੀਕ ਹੈ। ਇਹਦੀਆਂ ਐਡਮਿਸ਼ਨ ਆਈਆਂ ਹੋਈਆਂ ਨੇ, ਪਰ ਤੁਸੀਂ ਪਲੱਸ ਟੂ ਤੋਂ ਬਾਅਦ ਨਹੀਂ ਕਰ ਸਕਦੇ, ਬੀ ਏ ਤੋਂ ਬਾਅਦ ਇਹਨੂੰ ਇਹ ਕੋਰਸ ਨੂੰ ਹੁਣ ਤੁਸੀਂ ਕਰ ਸਕਦੇ ਹੋ ਦੋ ਹਜ਼ਾਰ ਪੱਚੀ ਅਕੋਰਡਿੰਗ ਟੂ ਨਿਊ ਰੂਲਸ। ਪਹਿਲੀ ਗੱਲ ਤਾਂ ਇਹ ਹੈ, ਠੀਕ ਹੈ। ਸੋ ਇਸ ਇਹ ਕੋਰਸ ਮਤਲਬ ਤੁਸੀਂ ਹੁਣ ਨਹੀਂ ਕਰ ਸਕਦੇ, ਇਸ ਨੂੰ ਕੱਟ ਕਰ ਦਿਓ, ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਦੇਖੋ ਤੁਸੀਂ V S W, M S W, ਇਹ ਡਿਗਰੀਆਂ ਨੇ ਤੁਹਾਡੀਆਂ, ਠੀਕ ਹੈ। L L B foundation, D T L, D L L, L N, ਇਹਦੇ ਵਿੱਚ ਅੱਗੇ ਜਾ ਸਕਦੇ ਹੋ, ਠੀਕ ਹੈ, ਜੱਜ ਤੱਕ ਦੀ ਪੋਸਟ ਤੱਕ ਪਹੁੰਚ ਸਕਦੇ ਹੋ ਤੁਸੀਂ। ਫੈਸ਼ਨ ਇੰਟੀਰੀਅਰ ਡਿਜ਼ਾਈਨਿੰਗ ਡਿਪਲੋਮੇ ਕਰ ਸਕਦੇ ਹੋ ਜਿਹੜੇ ਤੁਹਾਡੇ ਅੱਗੇ ਕੰਪਨੀਆਂ ਦੇ ਵਿੱਚ ਕੰਮ ਆ ਸਕਦੇ ਨੇ। ਅਤੇ ਸਭ ਤੋਂ ਮੇਨ ਪੁਆਇੰਟ ਤੁਹਾਡਾ ਜਿਹੜਾ ਬੀ ਏ ਦਾ, ਠੀਕ ਹੈ, ਇੱਥੇ ਆਪਾਂ ਬਾਅਦ ਚ ਆਉਂਦੇ ਹਾਂ ਕਿਉਂਕਿ ਕਾਫੀ ਡਿਟੇਲ ਹੈ ਅਤੇ ਕਾਫੀ ਸਾਥੀ ਹੈ ਜਿਹੜੇ ਆਪਣੇ ਪੰਜਾਬੀ ਬੱਚੇ ਆ ਜਿਹੜੇ ਉਹ ਇਸ ਸਟਰੀਮ ਨੂੰ ਜ਼ਰੂਰ ਚੁਣਦੇ ਨੇ ਅਤੇ ਇਹਦੇ ਵਿੱਚ ਕਾਫੀ ਕਨਫਿਊਜ਼ਨਾਂ ਹੋ ਜਾਂਦੀਆਂ ਨੇ ਅਤੇ ਬਾਅਦ ਦੇ ਵਿੱਚ ਉਹਨਾਂ ਨੂੰ ਬੀ ਏ ਥਰਡ ਈਅਰ ਦੇ ਵਿੱਚ ਜਾ ਕੇ ਅਤੇ ਜਾਂ ਫਿਰ ਬੀ ਏ ਕਰਕੇ ਪਤਾ ਲੱਗਦਾ ਵੀ ਮੈਂ ਆਹ ਕੀ ਕਰ ਲਿਆ, ਐਂ ਤਾਂ ਮੈਂ ਕਰਨਾ ਨਹੀਂ ਸੀ। ਚਲੋ ਉਸ ਤੋਂ ਅੱਗੇ ਪਲੱਸ ਟੂ ਤੋਂ ਬੱਚੇ ਤੁਸੀਂ ਬੀ ਬੀ ਏ 'ਚ ਜਾ ਸਕਦੇ ਹੋ, ਬੀ ਬੀ ਏ ਕਰਕੇ ਫਿਰ ਐਮ ਬੀ ਏ ਕਰ ਸਕਦੇ ਹੋ, ਬੀ ਬੀ ਏ ਇੱਕ ਡਿਗਰੀ ਆ ਗਈ ਅਤੇ ਐਮ ਬੀ ਏ ਤੁਹਾਡੀ ਮਾਸਟਰ ਡਿਗਰੀ ਆ ਗਈ, ਠੀਕ ਹੈ ਜੀ। ਬਿਜ਼ਨਸ ਦੇ ਤੌਰ 'ਤੇ ਜਿਹੜਾ ਇਹਦੇ ਵਿੱਚ ਤੁਹਾਨੂੰ ਕੰਪਨੀਆਂ ਜਿਹੜੀਆਂ ਉਹ ਹਾਇਰ ਕਰ ਲੈਂਦੀਆਂ ਨੇ ਬਾਅਦ ਦੇ ਵਿੱਚ, ਅਤੇ ਇਹਦੇ ਵਿੱਚ ਬੜਾ ਵੱਡਾ ਕੰਪੀਟੀਸ਼ਨ ਹੈ, ਬੜਾ ਵੱਡਾ ਕੰਪੀਟੀਸ਼ਨ ਹੈ। ਫੋਰਨ ਲੈਂਗੁਏਜ ਡਿਪਲੋਮੇ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ, ਜਿਹਦੇ ਵਿੱਚ ਅੱਗੇ ਤੁਹਾਡਾ ਫਿਊਚਰ ਹੈ, ਕੁਛ ਨਾ ਕੁਛ ਸਕੋਪ ਹੈਗਾ। ਪਰ ਹੁਣ ਦੇਖੋ, ਜਿਹੜੇ ਸਾਥੀ ਖਾਸ ਕਰਕੇ ਬੀ ਏ ਹੀ ਚੁਣਦੇ ਨੇ ਸਾਥੀਓ, ਬੱਚੇ ਦੇਖੋ, ਜਦੋਂ ਤੁਸੀਂ ਬੀ ਏ ਵਾਲੇ ਸਟਰੀਮ ਦੇ ਵਿੱਚ ਚਲੇ ਗਏ, ਠੀਕ ਹੈ ਜੀ, ਜਦੋਂ ਤੁਸੀਂ ਬੀ ਏ ਦੇ ਸਟਰੀਮ ਦੇ ਵਿੱਚ ਚਲੇ ਗਏ ਅਤੇ ਬੀ ਏ ਕਰਨ ਲੱਗ ਗਏ, ਆਪਾਂ ਕੀ ਕਰਦੇ ਹਾਂ, ਐਡਮਿਸ਼ਨ ਭਰ ਦਿੰਦੇ ਹਾਂ ਅਤੇ ਆਪਣੇ ਇੱਕ ਦੂਜੇ ਦੇ ਪਿੱਛੇ ਲੱਗ ਕੇ ਜਿਹੜਾ ਹੈਗਾ ਸਬਜੈਕਟ ਚੋਣ ਕਰ ਲੈਂਦੇ ਹਾਂ। ਜਦੋਂ ਤੁਸੀਂ ਬੀ ਏ ਦੇ ਵਿੱਚ ਐਡਮਿਸ਼ਨ ਲੈਣੀ ਆ, ਸਭ ਤੋਂ ਪਹਿਲਾਂ ਤਾਂ ਸੰਬੰਧਿਤ ਕਾਲਜ ਜਾਂ ਯੂਨੀਵਰਸਿਟੀ, ਕੋਸ਼ਿਸ਼ ਕਰੋ ਤੁਸੀਂ ਗੌਰਮੈਂਟ ਕਾਲਜ ਹੈ ਜਿਹੜਾ, ਠੀਕ ਹੈ, ਉਹਨੂੰ ਹੀ ਮਤਲਬ ਪ੍ਰੈਫਰੈਂਸ ਦਿਓ ਅਤੇ ਗੌਰਮੈਂਟ ਜਿਹੜੀ ਹੈਗੀ ਹੈ ਯੂਨੀਵਰਸਿਟੀ, ਉਹਨੂੰ ਹੀ ਪ੍ਰੈਫਰੈਂਸ ਦਿਓ, ਠੀਕ ਹੈ ਜੀ। ਕੋਸ਼ਿਸ਼ ਕਰੋ ਤੁਹਾਡੇ ਨੇੜੇ ਹੈ, ਠੀਕ ਹੈ, ਜਾਂ ਤੁਹਾਨੂੰ ਵੀਹ ਚਾਲੀ ਕਿਲੋਮੀਟਰ ਜਾਣਾ ਵੀ ਪੈਂਦਾ ਤਾਂ ਵੀ ਮੈਂ ਤੁਹਾਨੂੰ ਪ੍ਰੈਫਰੈਂਸ ਹੈ ਜਿਹੜੀ ਸਭ ਤੋਂ ਪਹਿਲੀ ਪ੍ਰੈਫਰੈਂਸ ਉਹ ਗੌਰਮੈਂਟ ਕਾਲਜ ਯੂਨੀਵਰਸਿਟੀ ਦੀ ਦੇਊਂਗਾ, ਕਿਉਂਕਿ ਬੜੇ ਹੀ ਉੱਥੇ ਜਿਹੜੇ ਹੈਗੇ ਨੇ ਐਕਸਪੀਰੀਅੰਸ ਪ੍ਰੋਫੈਸਰ ਹੈ ਜਿਹੜੇ ਸਾਨੂੰ ਉਹ ਮਿਲਦੇ ਨੇ, ਠੀਕ ਹੈ, ਅਤੇ ਬੜੀ ਵਧੀਆ ਜਿਹੜਾ ਤੁਹਾਡੀ ਮਤਲਬ ਸਟੱਡੀ ਹੈ, ਜਿਹੜੀ ਤੁਹਾਡੀ ਪੜ੍ਹਾਈ ਹੈ, ਉਹਨੂੰ ਬੜੇ ਅਪ ਦਰਜੇ 'ਤੇ ਲੈ ਜਾਂਦੇ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਚਲੋ ਜੇ ਤੁਹਾਨੂੰ ਮਤਲਬ ਮਜਬੂਰੀ ਹੈ ਤਾਂ ਤੁਸੀਂ ਪ੍ਰਾਈਵੇਟ ਕਾਲਜ ਦੇ ਵਿੱਚ ਜਾ ਸਕਦੇ ਹੋ, ਅਤੇ ਨਹੀਂ ਫਿਰ ਐਸ ਜੀ ਪੀ ਸੀ ਦੇ ਚਲਾਏ ਜਾਂਦੇ ਜਿਹੜੇ ਕਾਲਜ ਨੇ, ਠੀਕ ਹੈ ਜੀ, ਉਹਨਾਂ ਦੇ ਵਿੱਚ ਵੀ ਬੜੀ ਵਧੀਆ ਐਜੂਕੇਸ਼ਨ ਹੈ ਜਿਹੜੀ ਉਹ ਤੁਹਾਨੂੰ ਮਿਲਦੀ ਹੈ। ਸੋ ਇਸ ਤਰ੍ਹਾਂ ਜੀ ਤੁਹਾਡੇ ਜਿਹੜੇ ਹੈਗੇ ਮਤਲਬ ਬੀ ਏ ਤੁਸੀਂ ਜਿੱਥੇ ਵੀ ਕਰਦੇ ਹੋ, ਪ੍ਰਾਈਵੇਟ ਵੀ ਕਰ ਸਕਦੇ ਹੋ, ਠੀਕ ਹੈ, ਔਨ ਔਨਲਾਈਨ ਫੋਰਮ ਫਿਲ ਕਰਕੇ ਨਾਲ ਦੀ ਨਾਲ ਆਪਣੇ ਜਿਹੜੇ ਹੈਗੇ ਆ ਕੋਈ ਬਿਜ਼ਨਸ ਨੂੰ ਚਲਾ ਸਕਦੇ ਹੋ, ਠੀਕ ਹੈ ਜੀ। ਕੋਈ ਹੋਰ ਡਿਪਲੋਮੇ ਵਗੈਰਾ ਜੇ ਤੁਸੀਂ ਨਾਲ ਦੋ ਕਰਦੇ ਹੋ ਤਾਂ, ਪਰ ਤੁਸੀਂ ਸ਼ੋਅ ਆਫ ਇੱਕ ਹੀ ਕਰ ਸਕਦੇ ਹੋ, ਇਹ ਧਿਆਨ 'ਚ ਰੱਖੋ। ਦੋ ਡਿਗਰੀਆਂ ਇੱਕ ਸਾਲ ਦੇ ਵਿੱਚ ਤੁਸੀਂ ਜਿਹੜੀਆਂ ਹੈਗੀਆਂ ਉਹ ਨਹੀਂ ਕਰ ਸਕਦੇ, ਉਹ ਮੰਨੀਆਂ ਨਹੀਂ ਜਾਂਦੀਆਂ, ਠੀਕ ਹੈ। ਬਹੁਤ ਸਾਥੀ ਕਰ ਲੈਂਦੇ ਆ, ਪਰ ਉਹਦੇ ਵਿੱਚੋਂ ਤੁਹਾਡੇ ਕੰਮ ਇੱਕ ਹੀ ਆਊਗੀ ਉਸ ਸਾਲ ਦੇ ਵਿੱਚ। ਮੰਨ ਲਓ ਹੁਣ ਪੱਚੀ ਹੈ, ਪੱਚੀ ਤੋਂ ਤੁਸੀਂ ਜਿਹੜਾ ਹੈਗਾ ਛੱਬੀ ਤੱਕ ਜਿਹੜੀ ਐਡਮਿਸ਼ਨ ਲਈ ਹੈ ਜਾਂ ਜੋ ਡਿਗਰੀ ਡਿਪਲੋਮੇ ਦੇ ਵਿੱਚ ਐਡਮਿਸ਼ਨ ਲਈ ਹੈ, ਤਾਂ ਉਹ ਤੁਹਾਡੀ ਇੱਕ ਹੀ ਐਲੀਜੀਬਲ ਹੋਊਗੀ, ਚਾਹੇ ਉਹ ਸਾਲ ਦਾ ਡਿਪਲੋਮਾ, ਚਾਹੇ ਉਹ ਤੁਹਾਡੀ ਤਿੰਨ ਸਾਲ ਦੀ ਕੋਈ ਡਿਗਰੀ ਹੈ। ਉਸ ਤੋਂ ਬਾਅਦ ਦੇ ਵਿੱਚ ਦੇਖੋ ਇਹਦੇ ਵਿੱਚ ਫਾਇਦਾ ਕੀ ਹੈ ਤੁਹਾਡਾ, ਸਭ ਤੋਂ ਮੇਨ ਫਾਇਦਾ ਕੀ ਹੈ ਜੀ, ਸਬਜੈਕਟਾਂ 'ਤੇ ਬਾਅਦ 'ਚ ਆਉਂਦੇ ਹਾਂ। ਬੀ ਏ ਦੇ ਵਿੱਚ ਬੱਚੇ ਜਦੋਂ ਤੁਸੀਂ, ਹਜੇ ਆਪਾਂ ਬੀ ਏ 'ਤੇ ਫਿਰਦੇ ਹਾਂ ਨਾ ਚਾਹੁਣਾ ਜੀ, ਹਾਂਜੀ। ਸੋ ਬੀ ਏ ਦੇ ਵਿੱਚ ਦੇਖੋ, ਜਦੋਂ ਤੁਸੀਂ ਬੀ ਏ ਕਰ ਲਈ, ਠੀਕ ਹੈ, ਜਾਂ ਬੀ ਏ ਦੇ ਵਿੱਚ ਐਡਮਿਸ਼ਨ ਲੈ ਲਈ, ਸਬਜੈਕਟ ਕਿਵੇਂ ਚੋਣ ਕਰਨੇ ਆ, ਕਿਵੇਂ ਕਲੈਕਟ ਕਰਨੇ ਆ, ਮੈਂ ਤੁਹਾਨੂੰ ਦੱਸਦਾ ਅੱਗੇ ਜਾ ਕੇ। ਇਹਦੇ ਵਿੱਚ ਜੇ ਤੁਸੀਂ ਮੰਨ ਲਓ ਤੁਹਾਡੀ ਇੱਛਾ ਹੀ ਇਹ ਹੈ ਕਿ ਮੈਂ ਟੀਚਰ ਬਣਨਾ, ਉਦਾਹਰਨ ਦੇ ਤੌਰ 'ਤੇ ਤੁਸੀਂ ਸੋਚਿਆ ਵੀ ਮੈਂ ਤਾਂ ਵੀ ਟੀਚਰ ਬਣਨਾ, ਠੀਕ ਹੈ, ਕਿਸੇ ਬੱਚੀਆਂ ਨੇ, ਬੇਟੀਆਂ ਨੇ ਖਾਸ ਕਰਕੇ ਪਹਿਲਾਂ ਹੀ ਪਲਾਨ ਬਣਾ ਲਿਆ ਹੁੰਦਾ ਵੀ ਮੈਂ ਟੀਚਰ ਬਣਨਾ, ਤਾਂ ਤੁਸੀਂ ਪਲੱਸ ਟੂ ਤੋਂ ਬਾਅਦ ਦੇ ਵਿੱਚ ਇੰਟਰਗ੍ਰੇਟਡ ਜਿਹੜੀ ਬੀ ਏ ਆ ਉਹ ਕਰੋ, ਠੀਕ ਹੈ। ਮਤਲਬ ਯੂਨੀਵਰਸਿਟੀ ਦੇ ਵਿੱਚ ਜਦੋਂ ਤੁਸੀਂ ਜਾਓਗੇ, ਗੌਰਮੈਂਟ ਯੂਨੀਵਰਸਿਟੀ ਨੂੰ ਪ੍ਰੈਫਰੈਂਸ ਕਰੋ, ਐਡਮਿਸ਼ਨਾਂ ਹੋ ਜਾਂਦੀਆਂ ਨੇ, ਠੀਕ ਹੈ। ਫਿਲਹਾਲ ਦੀ ਘੜੀ ਬੜੀਆਂ ਸੀਟਾਂ ਨੇ, ਠੀਕ ਹੈ, ਰਸ਼ ਕਾਫੀ ਘੱਟ ਆ ਸਟੂਡੈਂਟਾਂ ਦਾ ਜਦੋਂ ਦਾ ਆਈਲੈਟਸ ਦਾ ਕਰਕੇ ਬਾਹਰ ਗਏ ਨੇ ਬੱਚੇ। ਤਾਂ ਪਹਿਲਾਂ ਹੀ ਤੁਸੀਂ ਯੂਨੀਵਰਸਿਟੀ ਦੇ ਵਿੱਚ ਚਲੇ ਜਾਓ, ਮੇਰੀ ਤਾਂ ਇਹ ਸੁਜੈਸ਼ਨ ਆ ਤੁਹਾਨੂੰ, ਜੇ ਤੁਸੀਂ ਵਧੀਆ ਪੜ੍ਹਨਾ ਤਾਂ, ਠੀਕ ਹੈ। ਉੱਥੇ ਜਾ ਕੇ ਤੁਹਾਨੂੰ ਬਹੁਤ ਹੀ ਐਕਸਪੀਰੀਅੰਸ ਵਾਲੇ ਪ੍ਰੋਫੈਸਰ ਅਤੇ ਗਾਈਡਰ ਮਿਲ ਜਾਣਗੇ, ਜਿਨ੍ਹਾਂ ਨੇ ਤੁਹਾਡਾ ਫਿਊਚਰ ਹੈ ਜਿਹੜਾ ਉਹ ਪੂਰਾ ਸ਼ੀਸ਼ੇ ਦੀ ਤਰ੍ਹਾਂ ਨਿਖੇਰ ਦੇਣਾ, ਸਾਫ਼ ਕਰ ਦੇਣਾ, ਠੀਕ ਹੈ ਜੀ। ਤਾਂ ਇੱਥੇ ਦੇਖੋ ਵੀ ਜਦੋਂ ਤੁਸੀਂ ਮੰਨ ਲਓ ਇੱਥੇ ਜਾਂਦੇ ਹੋ, ਐਡਮਿਸ਼ਨ ਲੈਂਦੇ ਹੋ, ਤਾਂ ਜਿਹੜਾ ਹੁਣ ਦੇਖੋ ਤੁਸੀਂ ਜੇ ਟੀਚਰ ਬਣਨਾ ਤਾਂ ਤੁਸੀਂ ਇੰਟੀਗ੍ਰੇਟਿਡ ਜਦੋਂ ਚੁਣੋਗੇ ਤਾਂ ਤੁਹਾਡਾ ਬੱਚੇ ਤਿੰਨ ਸਾਲ ਅਤੇ ਪਲੱਸ ਇੱਕ ਸਾਲ, ਚਾਰ ਸਾਲ ਦੇ ਵਿੱਚ ਹੀ ਤੁਹਾਡੀ ਬੀਐਡ ਹੈ ਜਿਹੜੀ ਉਹ ਵੀ ਹੋ ਜਾਊਗੀ। ਮਤਲਬ ਚਾਰਾਂ ਸਾਲਾਂ ਦੇ ਵਿੱਚ ਤੁਸੀਂ ਬੀਏ ਅਤੇ ਬੀਐਡ ਕਰ ਲਓਗੇ according to new education policy, ਠੀਕ ਹੈ ਜੀ। ਨਿਊ ਐਜੂਕੇਸ਼ਨ ਪਾਲਿਸੀ ਦੇ ਮੁਤਾਬਕ ਤੁਹਾਡਾ ਇੱਕ ਸਾਲ ਹੈ ਜਿਹੜਾ ਉਹ ਬਚ ਜੂਗਾ, ਨਹੀਂ ਤੁਹਾਨੂੰ ਫਿਰ ਦੋ ਸਾਲ ਬੀਐਡ ਦੇ ਵਿੱਚ ਹੈ ਜਿਹੜੇ ਉਹ ਲਾਉਣੇ ਪੈਂਦੇ ਆ, ਠੀਕ ਹੈ। ਤਾਂ ਤੁਹਾਡਾ ਇੱਕ ਸਾਲ ਇੱਥੇ ਬਚਦਾ ਗਾ ਅਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ ਤੁਹਾਡਾ ਮਤਲਬ ਇੱਕ ਸਾਲ ਬਚ ਜੂਗਾ ਅਤੇ ਤੁਸੀਂ ਟੀਚਿੰਗ ਦੇ ਲਈ ਐਲੀਜੀਬਲ ਹੋ ਜਾਓਗੇ। ਉਹੀ ਸਾਲ ਦੇ ਵਿੱਚ ਤੁਸੀਂ ਜਿਹੜਾ ਮਾਸਟਰ ਕੇਡਰ ਹੈ ਉਹਦੇ ਲਈ ਅਤੇ ਪੀ ਟੈਟ ਦੇ ਲਈ ਮਤਲਬ ਜਿਹੜੀ ਮਿਹਨਤ ਕਰੋਗੇ, ਬੀਐਡ ਦੇ ਨਾਲ ਨਾਲ ਹੀ ਪੀ ਟੈਟ ਨੂੰ ਕੁਆਲੀਫਾਈ ਕਰੋ, ਤਾਂ ਤੁਸੀਂ ਮਤਲਬ ਛੇ ਜੇ ਵਧੀਆ ਮਿਹਨਤ ਕਰਦੇ ਹੋ ਤਾਂ ਛੇ ਸੱਤ ਸਾਲ ਦੀ ਪੜ੍ਹਾਈ ਦੇ ਵਿੱਚ ਜਿਹੜਾ ਹੈਗਾ ਤੁਸੀਂ ਜ਼ਰੂਰ ਹੈਗਾ ਇੱਕ ਅਧਿਆਪਕ ਬਣ ਜਾਓਗੇ। ਛੇਵੀਂ ਤੋਂ ਜਿਹੜਾ ਹੈਗਾ ਮਤਲਬ ਅੱਠਵੀਂ ਤੱਕ ਦੇ ਟੀਚਰ ਹੈ ਜਿਹੜੇ ਉਹ ਬਣ ਜਾਓਗੇ, ਜਾਂ ਕਹੋ ਦਸਵੀਂ ਤੱਕ ਦੇ ਟੀਚਰ ਹੈ ਜਿਹੜੇ ਉਹ ਬਣ ਜਾਓਗੇ। ਸੋ ਇਸ ਟੀ ਜੀ ਟੀ ਦੀ ਪੋਸਟ ਹੈ ਜਿਹੜੀ ਤੁਸੀਂ ਉਹਦੇ ਲਈ ਐਲੀਜੀਬਲ ਹੋ ਜਾਂਦੇ ਹੋ। ਅਤੇ ਜੇ ਤੁਸੀਂ ਬੱਚੇ ਜਿਵੇਂ ਹੁਣ ਅਕੋਰਡਿੰਗ ਟੂ ਨਿਊ ਪਾਲਿਸੀ ਆਹ ਚੀਜ਼ ਹੈ ਜਿਹੜੀ ਬੰਦ ਹੋ ਗਈ, ਤਾਂ ਈ ਟੀ ਟੀ ਕਰਦੇ ਹੋ, ਠੀਕ ਹੈ, ਇਹਨੂੰ ਡੀ ਲੈਡ ਕਹਿੰਦੇ ਹੁਣ ਆਪਾਂ। ਜੇ ਤੁਸੀਂ ਇਹ ਈ ਟੀ ਟੀ ਕਰਦੇ ਹੋ ਤਾਂ ਇਹ ਗ੍ਰੈਜੂਏਸ਼ਨ ਤੋਂ ਬਾਅਦ ਦੇ ਵਿੱਚ ਹੁੰਦੀ ਹੈ, ਠੀਕ ਹੈ ਜੀ। ਤਾਂ ਇਹ ਵੀ ਦੋ ਸਾਲ ਦੀ ਹੈ, ਠੀਕ ਹੈ। ਇਹਨੂੰ ਤੁਸੀਂ ਯੂਨੀਵਰਸਿਟੀ ਤੋਂ ਜ਼ਰੂਰ ਪੁੱਛ ਲੈਣਾ ਕਿਸੇ ਵੀ ਤੋਂ, ਖਾਸ ਕਰਕੇ ਜਿਵੇਂ ਪੰਜਾਬੀ ਯੂਨੀਵਰਸਿਟੀ ਜਾਂ ਸੈਂਟਰਲ ਯੂਨੀਵਰਸਿਟੀ ਘੁੱਦਾ, ਠੀਕ ਆ, ਅਤੇ ਜਾਂ ਫਿਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਅਤੇ ਜਾਂ ਫਿਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਸਾਹਿਬ, ਤਾਂ ਇਹਨਾਂ ਤੋਂ ਤੁਸੀਂ ਇਹ ਜ਼ਰੂਰ ਪੁੱਛਣਾ ਅਤੇ ਇਹਦੇ ਵਿੱਚ ਵੀ ਤੁਹਾਡੀ ਇਹ ਰਿਲੈਕਸੇਸ਼ਨ ਇੰਟੀਗ੍ਰੇਟਡ ਹੈ ਤਾਂ ਫਿਰ ਇਹ ਵੀ ਤੁਹਾਡੀ ਚਾਰ ਸਾਲ ਦੀ ਹੋ ਜਾਊਗੀ, ਠੀਕ ਹੈ। ਜਦੋਂ ਇਹ ਚਾਰ ਸਾਲ ਦੀ ਹੁੰਦੀ ਹੈ ਤਾਂ ਵੈਰੀ ਗੁੱਡ ਹੈ, ਅਤੇ ਨਹੀਂ ਫਿਰ ਤੁਸੀਂ ਇਹ ਡੇਢ ਕੁ ਸਾਲ ਦਾ ਪ੍ਰੋਸੀਜਰ ਹੁੰਦਾ ਮੋਸਟਲੀ, ਠੀਕ ਹੈ, ਯਾਨੀ ਕਿ ਛੇ ਕੁ ਸਾਲ ਦੇ ਵਿੱਚ ਜਿਹੜਾ ਹੈਗਾ ਤੁਸੀਂ ਪਲੱਸ ਟੂ ਤੋਂ ਆਫਟਰ ਛੇ ਸਾਲ, ਪੰਜ ਸਾਲ ਦੀ ਪੜ੍ਹਾਈ ਦੇ ਵਿੱਚ ਜਾਂ ਛੇ ਸਾਲ ਦੀ ਪੜ੍ਹਾਈ ਦੇ ਵਿੱਚ ਜਿਹੜੇ ਤੁਹਾਡੇ ਟੀਚਰ ਦੇ ਕੋਰਸ ਕਰ ਸਕਦੇ ਹੋ। ਈ ਟੀ ਟੀ ਕਰਕੇ ਤੁਸੀਂ ਬੱਚੇ ਪੀ ਆਰ ਟੀ ਟੀਚਰ ਬਣਦੇ ਹੋ, ਠੀਕ ਹੈ, P R T teacher primary school ਦੇ ਟੀਚਰ, ਅਤੇ ਇਹਦੇ ਵਿੱਚ ਸਕੋਪ ਕਾਫੀ ਹੈ, ਇਹਦੇ ਵਿੱਚ ਮਤਲਬ ਕੰਪੀਟੀਸ਼ਨ ਘੱਟ ਹੈ ਅਤੇ ਪੋਸਟਾਂ ਮੋਸਟਲੀ ਆ ਹੀ ਜਾਂਦੀਆਂ ਅਤੇ ਸੈਂਤੀ ਸਾਲ ਤੱਕ ਏਜ ਹੁੰਦੀ ਹੈ, ਏਜ ਲਿਮਟ, ਤੁਸੀਂ ਟੀਚਰ ਲੱਗ ਹੀ ਜਾਂਦੇ ਹੋ। ਬੀਐਡ ਦੇ ਵਿੱਚ ਕੰਪੀਟੀਸ਼ਨ ਥੋੜ੍ਹਾ ਜਿਹਾ ਜ਼ਿਆਦਾ ਹੈ, ਕਾਫੀ ਜ਼ਿਆਦਾ ਕਰਦੇ ਹੈ, ਅਤੇ ਇਹਦੇ ਵਿੱਚ ਵੀ ਸੈਂਤੀ ਸਾਲ ਦੀ ਏਜ ਲਿਮਟ ਹੈ for general category. Other categories ਦੇ ਲਈ ਪੰਜ ਸਾਲ ਦੀ ਜਿਹੜੀ ਏਜ ਰਿਲੈਕਸੇਸ਼ਨ ਮਿਲਦੀ ਹੈ, ਠੀਕ ਹੈ ਜੀ। ਸੋ ਹੁਣ ਦੇਖੋ ਇਹ ਜਾਣਕਾਰੀਆਂ ਅਸੀਂ ਤੁਹਾਨੂੰ ਦੇਣੀਆਂ ਜਿਹੜੀਆਂ ਕਿ ਟੀਚਿੰਗ ਲਾਈਨ ਦੇ ਨਾਲ ਨੇ। ਉਸ ਤੋਂ ਬਾਅਦ ਦੇ ਵਿੱਚ ਨੀਚੇ ਆਪਾਂ ਅੱਗੇ ਜਾਂਦੇ ਹਾਂ, ਪਰ ਬੀ ਏ ਦੇ ਵਿੱਚ ਹੁਣ ਸਬਜੈਕਟ ਚੋਣ ਕਿਵੇਂ ਕਰਨੀ ਹੈ ਤੁਸੀਂ? ਸਬਜੈਕਟ ਤੁਸੀਂ ਆਪਦੇ ਹਮੇਸ਼ਾ ਉਹ ਸਬਜੈਕਟ ਚੁਣਨੇ ਨੇ, ਫੇਵਰੇਟ ਸਬਜੈਕਟ ਚੁਣਨੇ ਨੇ ਜਿਹੜੇ ਪਲੱਸ ਟੂ ਦੇ ਵਿੱਚ ਤੁਹਾਡੇ ਨੰਬਰ ਹਾਈ ਨੇ। ਪਹਿਲੀ ਗੱਲ ਤਾਂ ਇਹ ਤੁਹਾਡੇ ਉਹ ਪਲੱਸ ਟੂ ਦੇ ਵਿੱਚ ਪੜ੍ਹੇ ਹੋਏ ਨੇ, ਠੀਕ ਹੈ। ਮੋਸਟਲੀ ਜ਼ਿਆਦਾਤਰ ਬੱਚੇ ਜਿਹੜੇ ਹਿਸਟਰੀ ਅਤੇ ਪੋਲਿਟੀ ਹੈ ਜਿਹੜੇ ਉਹਨੂੰ ਚੁਣਦੇ ਨੇ।
ਠੀਕ ਹੈ ਜੀ, ਬਹੁਤ ਵਧੀਆ ਸਬਜੈਕਟ ਨੇ। I A S, U P S C ਤੱਕ ਜਾ ਸਕਦੇ ਹੋ ਤੁਸੀਂ ਇਸ ਲੈਵਲ ਦੀ ਸਟੱਡੀ ਕਰਕੇ, ਜੇ ਤੁਸੀਂ ਐਜ ਆ ਸਟੂਡੈਂਟ ਸਟੱਡੀ ਕਰਦੇ ਹੋ, ਪੜ੍ਹਦੇ ਹੋ, ਮਿਹਨਤ ਕਰਦੇ ਹੋ। ਤਾਂ ਮੈਂ ਤੁਹਾਨੂੰ ਦੱਸਦਾ, ਮਤਲਬ ਜਿਹੜੇ ਤੁਹਾਨੂੰ ਉਹ ਕਾਲਜ ਜਾਂ ਯੂਨੀਵਰਸਿਟੀ ਨੇ ਸਬਜੈਕਟ ਰਿਕਮੈਂਡ ਕਰਦੇ ਨੇ, ਠੀਕ ਆ, ਮੋਸਟਲੀ ਬਹੁਤ ਸਬਜੈਕਟ ਹੁੰਦੇ ਨੇ। ਜੇ ਤੁਸੀਂ ਯੂਨੀਵਰਸਿਟੀ ਦੇ ਵਿੱਚ ਜਾਂਦੇ ਹੋ, ਸਿੱਧਾ ਯੂਨੀਵਰਸਿਟੀ ਦੇ ਵਿੱਚ ਜਾਓ, ਮੇਰੀ ਇਹੀ ਸੁਜੈਸ਼ਨ ਆ ਤੁਹਾਨੂੰ, ਜੂਨ ਜੁਲਾਈ ਦੇ ਵਿੱਚ ਐਡਮਿਸ਼ਨਾਂ ਲੈ ਲਓ, ਠੀਕ ਹੈ ਜੀ। ਕਿਸੇ ਕਾਲਜ ਨੂੰ ਪ੍ਰੈਫਰੈਂਸ ਨਾ ਕਰੋ, ਜੇ ਤੁਹਾਡਾ ਘਰੇ ਸਰਦਾ, ਘਰੋਂ ਜਾ ਸਕਦੇ ਹੋ ਤਾਂ ਯੂਨੀਵਰਸਿਟੀ ਦੇ ਵਿੱਚ ਜਾਓ, ਠੀਕ ਹੈ ਜੀ, ਅਤੇ ਤੁਸੀਂ ਇੱਥੋਂ ਮਤਲਬ ਡਾਕਟਰ ਬਣ ਕੇ ਨਿਕਲੋਗੇ, ਠੀਕ ਹੈ, ਪੀ ਐਚ ਡੀ ਤੱਕ ਪਹੁੰਚ ਜਾਓਗੇ ਤੁਸੀਂ। ਜੇ ਤੁਸੀਂ ਕਾਲਜਾਂ ਦੇ ਵਿੱਚ, ਖਾਸ ਕਰਕੇ ਪ੍ਰਾਈਵੇਟ ਕਾਲਜਾਂ ਦੇ ਵਿੱਚ ਚਲੇ ਜਾਂਦੇ ਹੋ, ਤਾਂ ਉੱਥੇ ਤੁਹਾਨੂੰ ਗਾਈਡੈਂਸ ਦੀ ਬਹੁਤ ਘਾਟ ਮਿਲੂਗੀ, ਤੁਹਾਡਾ ਪੜ੍ਹਨ ਦਾ ਮਾਹੌਲ ਆ ਜਿਹੜਾ ਉਹ ਵੀ ਉਹੋ ਜਿਹਾ ਹੀ ਹੋਊਗਾ, ਠੀਕ ਹੈ ਜੀ। ਪਰ ਤੁਸੀਂ ਯੂਨੀਵਰਸਿਟੀ ਦੇ ਵਿੱਚ ਜਾਂਦੇ ਹੋ ਅਤੇ ਪੜ੍ਹਨ ਦੇ ਵੱਲ ਧਿਆਨ ਦਿੰਦੇ ਹੋ, ਪੜ੍ਹਾਈ ਦੇ ਵੱਲ ਧਿਆਨ ਦਿੰਦੇ ਹੋ, ਤਾਂ ਤੁਸੀਂ ਉੱਥੋਂ ਕੁਛ ਨਾ ਕੁਛ ਬਣ ਕੇ ਨਿਕਲੋਗੇ, ਹੰਡਰਡ ਪਰਸੈਂਟ ਜਿਹੜੀ ਸ਼ਿਓਰਟੀ ਹੈ ਤੁਹਾਡੀ, ਤੁਹਾਨੂੰ ਇਹ ਮੇਰੇ ਵੱਲੋਂ, ਠੀਕ ਹੈ। ਸੋ ਹੁਣ ਇੱਥੇ ਦੇਖੋ, ਜਦੋਂ ਤੁਸੀਂ ਇੱਥੇ ਚਲੇ ਜਾਂਦੇ ਹੋ ਤਾਂ ਤੁਹਾਡੇ ਸਬਜੈਕਟ ਬੱਚੇ ਜਿਹੜੇ ਹੈਗੇ ਆ ਤਿੰਨ ਤਾਂ ਤੁਹਾਡੇ ਫੇਵਰਟ ਹੁੰਦੇ ਆ, ਜਿਹੜੇ ਤੁਸੀਂ ਇਲੈਕਟ ਕਰਨੇ ਹੁੰਦੇ ਆ, ਚੁਣਨੇ ਹੁੰਦੇ ਆ, ਕੋਈ ਵੀ ਚੁਣ ਸਕਦੇ ਹੋ, ਠੀਕ ਹੈ। ਤੁਹਾਨੂੰ ਉੱਥੇ ਸਬਜੈਕਟ ਲਿਸਟ ਮਿਲ ਜਾਂਦੀ ਹੈ। ਅਤੇ ਜੇ ਤੁਹਾਨੂੰ ਜਿਹੜਾ ਹੈਗਾ ਦੋ ਸਬਜੈਕਟ ਜਿਵੇਂ ਇੰਗਲਿਸ਼ ਅਤੇ ਪੰਜਾਬੀ ਆ, ਉਹ ਤੁਹਾਡੇ ਕੰਪਲਸਰੀ ਹੁੰਦੇ ਨੇ, ਠੀਕ ਹੈ ਜੀ, ਕੰਪਲਸਰੀ ਸਬਜੈਕਟ ਹੁੰਦੇ ਨੇ ਇਹ ਇੰਗਲਿਸ਼ ਅਤੇ ਪੰਜਾਬੀ ਦਾ, ਇਹ ਤਿੰਨ ਤੁਹਾਡੇ ਚੁਆਇਸੇਬਲ ਹੋ ਜਾਂਦੇ ਨੇ। ਮੋਸਟਲੀ ਇਹਦੇ ਵਿੱਚੋਂ ਤੁਸੀਂ ਉਹ ਉਹ ਸਬਜੈਕਟ ਚੁਣਨੇ ਆ, ਦੋ ਤਾਂ ਮੋਸਟਲੀ ਜ਼ਿਆਦਾ ਚੁਣ ਹੀ ਲੈਂਦੇ ਆ। ਤੀਜਾ ਮੈਂ ਤੁਹਾਨੂੰ ਰਿਕਮੈਂਡ ਇਹ ਕਰੂੰਗਾ ਕਿ ਤੁਸੀਂ ਇੱਕ ਇਲੈਕਟਿਵ ਸਬਜੈਕਟ ਆ ਜਿਹੜਾ ਉਹ ਜ਼ਰੂਰ ਚੁਣੋ, ਠੀਕ ਹੈ। ਹਾਂ, ਜੇ ਤੁਸੀਂ ਫਿਜ਼ੀਕਲ ਦੇ ਵਿੱਚ ਗਏ ਹੋ, ਫਿਜ਼ੀਕਲ ਗੇਮਾਂ ਵਗੈਰਾ ਖੇਡੀਆਂ, ਤਾਂ ਫਿਰ ਤੁਸੀਂ ਆਪਦੇ ਇੰਟਰਸਟ ਦੇ ਮੁਤਾਬਕ ਫਿਜ਼ੀਕਲ ਨੂੰ ਚੁਣੋ, ਉਹਦੇ ਉਹ ਸੌਖਾ ਹੁੰਦਾ ਅਤੇ ਉਹਦੇ ਵਿੱਚੋਂ ਨੰਬਰ ਆ ਜਿਹੜੇ ਤੁਹਾਡੇ ਵੱਧ ਜਾਂਦੇ ਆ। ਅਤੇ ਜੇ ਤੁਸੀਂ ਫਿਜ਼ੀਕਲ ਵੀ ਰੱਖਦੇ ਹੋ ਤਾਂ ਅੱਗੇ ਜਾ ਕੇ ਫਿਰ ਤੁਸੀਂ ਜਿਹੜਾ ਹੈਗਾ ਟੀਚਰ ਦੀ ਲਾਈਨ ਦੇ ਵਿੱਚ ਜਾ ਸਕਦੇ ਹੋ, ਡੀ ਪੀ ਦੀ ਲਾਈਨ ਦੇ ਵਿੱਚ, ਬੀ ਪੀ ਐਡ ਹੈ ਜਿਹੜਾ ਇਹ ਕਰ ਸਕਦੇ ਹੋ, ਠੀਕ ਹੈ। ਤਾਂ ਚਲੋ ਹੁਣ ਮਤਲਬ ਇਹ ਤੁਸੀਂ ਇਲੈਕਟਿਵ ਸਬਜੈਕਟ ਤੁਹਾਡੇ ਕੋਲੇ ਜ਼ਰੂਰ ਹੋਣਾ ਚਾਹੀਦਾ, ਠੀਕ ਹੈ ਜੀ। ਅਤੇ ਨਾਲ ਦੀ ਨਾਲ ਜੇ ਤੁਸੀਂ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ ਜਾਂਦੇ ਹੋ ਤਾਂ ਬੀ ਪੀ ਐਡ ਕਰ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ 'ਚ ਡੀ ਐਮ ਪੀ ਐਡ ਕਰ ਸਕਦੇ ਹੋ। ਇਸ ਤਰ੍ਹਾਂ ਮਤਲਬ ਤੁਸੀਂ ਜੇ ਐਮ ਪੀ ਐਡ ਕਰਦੇ ਹੋ ਤਾਂ ਤੁਸੀਂ ਜਿਹੜੇ ਬੀ ਪੀ ਐਡ ਕਰਕੇ ਪੀ ਟੀ ਟੀਚਰ ਅਤੇ ਐਮ ਪੀ ਐਡ ਕਰਕੇ ਜਿਹੜਾ ਤੁਸੀਂ ਡੀ ਪੀ ਹੈ ਜਿਹੜੇ ਉਹ ਬਣ ਜਾਂਦੇ ਹੋ, ਡੀ ਪੀ ਦੀ ਪੋਸਟ 'ਤੇ ਪਹੁੰਚ ਜਾਂਦੇ ਹੋ, ਠੀਕ ਹੈ। ਚਾਹੇ ਸਰਕਾਰੀ ਅਦਾਰੇ ਹੋਣ ਚਾਹੇ ਪ੍ਰਾਈਵੇਟ ਅਦਾਰੇ ਹੋਣ, ਉਹਨਾਂ ਦੇ ਵਿੱਚ ਤੁਸੀਂ ਡੀ ਪੀ ਦੀ ਪੋਸਟ 'ਤੇ ਜਾ ਸਕਦੇ ਹੋ। ਉਸ ਤੋਂ ਬਾਅਦ ਦੇ ਵਿੱਚ ਗੱਲ ਕਰਦੇ ਹਾਂ ਤੁਹਾਨੂੰ ਬੱਚੇ, ਜਿਹੜੇ ਸਬਜੈਕਟ ਤੁਸੀਂ ਇੱਥੇ ਪੜ੍ਹੇ ਆ ਤਿੰਨ, ਠੀਕ ਆ, ਉਹਨਾਂ ਦੇ ਵਿੱਚੋਂ ਤੁਸੀਂ ਕਿਸੇ ਇੱਕ ਸਬਜੈਕਟ ਦੀ ਐਮ ਏ ਕਰ ਸਕਦੇ ਹੋ, ਕਿਸੇ ਇੱਕ ਸਬਜੈਕਟ ਦੀ। ਇੱਥੇ ਇਲੈਕਟਿਵ ਸਬਜੈਕਟ ਤੁਹਾਨੂੰ ਤਾਂ ਹੀ ਕਿਹਾ ਵੀ ਜ਼ਰੂਰ ਰੱਖੋ, ਤੁਹਾਡੇ ਬੀ ਐਡ ਦੇ ਵਿੱਚ ਵੀ ਕੰਮ ਆਊਗਾ, ਠੀਕ ਹੈ ਜੀ। ਉਹ ਤੁਹਾਡੇ ਜਿਹੜਾ ਹੈਗਾ ਮਤਲਬ ਲਿਟਰੇਚਰ, ਚਾਹੇ ਉਹ ਇੰਗਲਿਸ਼ ਹੋਵੇ, ਠੀਕ ਹੈ ਜੀ, ਚਾਹੇ ਉਹ ਪੰਜਾਬੀ ਹੋਵੇ ਅਤੇ ਚਾਹੇ ਉਹ ਹਿੰਦੀ ਹੋਵੇ, ਜਿਹੜਾ ਵੀ ਮਰਜ਼ੀ ਸਬਜੈਕਟ ਹੋਵੇ, ਇਲੈਕਟਿਵ ਸਬਜੈਕਟ ਤੁਹਾਡਾ ਜੇ ਪੜ੍ਹਿਆ ਹੋਊਗਾ ਉਹ ਤੁਹਾਡੇ ਟੀਚਿੰਗ ਲਾਈਨ ਦੇ ਵਿੱਚ ਤਾਂ ਬੜਾ ਹੀ ਕੰਮ ਆਉਣ ਵਾਲਾ, ਠੀਕ ਹੈ। ਅਤੇ ਨਾਲ ਦੀ ਨਾਲ ਫਿਰ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਜੇ ਮੰਨ ਲਓ ਤੁਹਾਡੇ ਕੋਲ ਕੰਪੀਟੀਟਿਵ ਐਗਜ਼ਾਮ ਆਉਂਦੇ ਨੇ, ਉਹਨਾਂ ਨੇ ਵੀ ਤੁਹਾਨੂੰ ਬੜਾ ਇਹ ਚੀਜ਼ਾਂ ਦੇ ਵਿੱਚ ਕਲੈਰੀਫਾਈ ਕਰਨਾ, ਅੱਗੇ ਲੈ ਕੇ ਜਾਣਾ।
ਹੁਣ ਉਸ ਤੋਂ ਬਾਅਦ 'ਚ ਦੇਖੋ ਜੀ, ਜਿਹੜੇ ਤੁਹਾਡੇ ਉਹ ਤਿੰਨ ਸਬਜੈਕਟ ਹੈਗੇ ਤੁਸੀਂ ਗ੍ਰੈਜੂਏਸ਼ਨ ਦੇ ਵਿੱਚ ਰੱਖੇ, ਉਹਨਾਂ ਦੇ ਵਿੱਚੋਂ ਤੁਸੀਂ ਕਿਸੇ ਇੱਕ ਦੀ ਐਮ ਏ ਕਰ ਸਕਦੇ ਹੋ। ਜੇ ਤੁਸੀਂ ਇੰਟੀਗ੍ਰੇਟਿਡ ਚਾਰ ਸਾਲ ਦੀ ਬੀ ਐਡ ਕਰਦੇ ਹੋ ਤਾਂ ਆਫਟਰ ਬੀ ਐਡ ਐਮ ਏ ਕਰ ਸਕਦੇ ਹੋ। ਜੇ ਤੁਸੀਂ ਪਹਿਲਾਂ ਐਮ ਬੀ ਏ ਕੀਤੀ ਹੈ ਤਾਂ ਐਮ ਏ ਕਰ ਸਕਦੇ ਹੋ। ਮੇਰੀ ਕੋਸ਼ਿਸ਼ ਇਹ ਜਾਂ ਮੇਰਾ ਮੈਸੇਜ ਇਹ ਹੈ ਕਿ ਤੁਸੀਂ ਇੰਟੀਗ੍ਰੇਟਿਡ ਕਰੋ, ਐਲੀਜੀਬਲ ਹੋਵੋ, ਉਸ ਤੋਂ ਬਾਅਦ 'ਚ ਟੈਸਟ ਕਲੀਅਰ ਕਰੋ, ਜੁਆਇਨਿੰਗ ਕਰੋ, ਕਿਸੇ ਨੌਕਰੀ 'ਤੇ ਲੱਗੋ ਅਤੇ ਫਿਰ ਐਮ ਏ ਵਾਲੇ ਪਾਸੇ ਜਾਓ, ਠੀਕ ਹੈ। ਪਰ ਜੇ ਤੁਸੀਂ ਐਮ ਏ ਕਰਨੀ ਹੈ, ਤੁਹਾਡਾ ਮੋਟਿਵ ਵੀ ਜਾਂ ਤੁਹਾਡਾ ਚੁਣਿਆ ਹੋਇਆ ਇਹ ਮੈਂ ਬੀ ਏ, ਐਮ ਏ, ਠੀਕ ਹੈ, ਪੀ ਐਚ ਡੀ ਵਗੈਰਾ ਕਰਨੀ ਹੈ ਅੱਗੇ, ਤਾਂ ਫਿਰ ਤੁਸੀਂ ਬੀ ਏ ਤੋਂ ਬਾਅਦ ਐਮ ਏ ਕਰ ਸਕਦੇ ਹੋ ਉਹ ਸਬਜੈਕਟਾਂ ਦੀ ਜਿਹੜੇ ਤੁਹਾਡੇ ਤਿੰਨ ਸਬਜੈਕਟ ਗ੍ਰੈਜੂਏਸ਼ਨ ਦੇ ਵਿੱਚ ਪੜ੍ਹੇ ਹੋਏ ਨੇ। ਤਾਂ ਉਹ ਤੁਸੀਂ ਇੰਟਰਸਟਡ ਜਿਹੜੇ ਤੁਹਾਡੇ ਸਬਜੈਕਟ ਨੇ ਉਹੀ ਰੱਖੋ, ਕਿਉਂਕਿ ਇੱਥੇ ਫਿਰ ਬੱਚਾ ਐਮ ਏ ਹੋਰ ਕਾਹੇ ਦੀ ਕਰਨਾ ਚਾਹੁੰਦਾ ਹੁੰਦਾ, ਉਹਦੇ ਬੀ ਏ 'ਚ ਪੜ੍ਹੇ ਨਹੀਂ ਹੁੰਦੇ, ਫਿਰ ਉਹਨੂੰ ਐਡੀਸ਼ਨਲ ਪੇਪਰ ਦੇਣੇ ਪੈਂਦੇ ਆ। ਤਾਂ ਇਹ ਚੀਜ਼ ਤੋਂ ਤੁਸੀਂ ਬਚ ਜਾਓਗੇ। ਜਦੋਂ ਤੁਸੀਂ ਐਮ ਏ ਕਰ ਲਈ ਬੱਚੇ, ਉਸ ਤੋਂ ਬਾਅਦ ਦੇ ਵਿੱਚ ਨਿਊ ਐਜੂਕੇਸ਼ਨ ਪਾਲਿਸੀ ਦੇ ਮੁਤਾਬਕ ਤੁਸੀਂ ਪੀ ਐਚ ਡੀ ਦਾ ਜਿਹੜਾ ਐਂਟਰੈਂਸ ਐਗਜ਼ਾਮ ਹੈ ਡਾਇਰੈਕਟ, ਉਹ ਵੀ ਦੇ ਸਕਦੇ ਹੋ ਅਤੇ ਜਾਂ ਫਿਰ ਤੁਸੀਂ ਉਸ ਸਬਜੈਕਟ ਦਾ ਜਿਹੜਾ ਹੈਗਾ ਨੈਟ ਦੇ ਸਕਦੇ ਹੋ। ਨੈਟ ਕੁਆਲੀਫਾਈ ਕਰਦੇ ਹੋ ਤੁਸੀਂ, ਜੇ ਨੈਟ ਕੁਆਲੀਫਾਈ ਕਰਕੇ ਬੱਚੇ ਤੁਹਾਡੀ ਅਠਾਈ ਤੀਹ ਹਜ਼ਾਰ ਦੀ ਜਿਹੜੀ ਸਕਾਲਰਸ਼ਿਪ ਹੈ ਉਹ ਲੱਗ ਜਾਂਦੀ ਹੈ, ਜਿਹੜੀ ਤੁਹਾਨੂੰ ਪੰਜ ਸਾਲ ਮਿਲਦੀ ਹੈ ਜਿੰਨਾ ਟਾਈਮ ਤੁਸੀਂ ਅੱਗੇ ਪੜ੍ਹਦੇ ਹੋ। ਮਤਲਬ ਨੈਟ ਕੁਆਲੀਫਾਈ ਹੋ ਗਿਆ ਤੁਹਾਡਾ ਐਮ ਏ ਦੇ ਦੌਰਾਨ, ਇਹਨੂੰ ਟਾਰਗੇਟ ਰੱਖੋ ਅਤੇ ਫਿਰ ਨਾਲ ਦੀ ਨਾਲ ਇਹਨੂੰ ਨੈਟ ਨੂੰ ਕੁਆਲੀਫਾਈ ਕਰਕੇ ਤੁਸੀਂ ਅੱਗੇ ਜਿਹੜਾ ਹੈਗਾ ਪੀ ਐਚ ਡੀ ਨੂੰ ਸ਼ੁਰੂ ਕਰੋ, ਤਾਂ ਪੀ ਐਚ ਡੀ ਤੁਹਾਡੀ ਜਿੰਨਾ ਟਾਈਮ ਚੱਲੂਗੀ, ਠੀਕ ਹੈ, ਲਗਭਗ ਪੰਜ ਪੰਜ ਛੇ ਸਾਲ ਤਾਂ ਲੱਗ ਹੀ ਜਾਂਦੇ ਆ। ਤਾਂ ਉਸ ਟਾਈਮ 'ਤੇ ਤੁਹਾਨੂੰ ਇਹ ਸਕਾਲਰਸ਼ਿਪ ਹੈ ਜਿਹੜੀ ਅਠਾਈ ਤੋਂ ਤੀਹ ਹਜ਼ਾਰ ਰੁਪਇਆ ਉਹ ਮਿਲਦੀ ਰਹੂਗੀ ਮੰਥਲੀ, ਠੀਕ ਹੈ ਜੀ, ਸਰਕਾਰ ਦੇ ਦੁਆਰਾ, ਚਾਹੇ ਕੈਟਾਗਰੀ ਤੁਹਾਡੀ ਕੋਈ ਵੀ ਹੈ। ਤਾਂ ਇਹ ਵੀ ਬੜੀ ਵਧੀਆ ਚੀਜ਼ ਹੈ, ਤੁਸੀਂ ਡਾਕਟਰ ਦੀ ਡਿਗਰੀ ਹਾਸਲ ਕਰ ਲਓਗੇ, ਪਰ ਇਹਦੇ ਵਿੱਚ ਟਾਈਮ ਜ਼ਿਆਦਾ ਲੰਬਾ ਟਾਈਮ ਹੈ, ਠੀਕ ਹੈ। ਉਸ ਤੋਂ ਇਲਾਵਾ ਜੇ ਤੁਸੀਂ ਬੀ ਐਡ ਦੇ ਵਿੱਚ ਜਾਂਦੇ ਹੋ, ਇਹਦੇ B P Ed, M P Ed ਦੇ ਵਿੱਚ ਜਾਂਦੇ ਹੋ, ਤਾਂ ਇਹ ਤੁਸੀਂ ਪੰਜ ਸੱਤ ਸਾਲ ਦੇ ਵਿੱਚ ਮਤਲਬ ਐਲੀਜੀਬਲ ਹੋ ਹੋ ਕੇ ਹੋ ਸਕਦਾ ਸਰਕਾਰੀ ਨੌਕਰੀ ਵੀ ਲੈ ਲਓ ਉਦੋਂ, ਜਦੋਂ ਤੁਸੀਂ ਇੱਧਰੋਂ ਪੀ ਐਚ ਡੀ ਕਰਨੀ ਹੈ। ਨੌਕਰੀ 'ਤੇ ਲੈ ਲੱਗ ਕੇ ਉਸ ਤੋਂ ਬਾਅਦ ਦੇ ਵਿੱਚ ਇਸ ਖੇਤਰ ਦੇ ਵੱਲ ਤੁਸੀਂ ਵੱਧ ਸਕਦੇ ਹੋ, ਪੀ ਐਚ ਡੀ ਦੇ ਵੱਲ, ਠੀਕ ਹੈ। ਨੈਟ ਨੂੰ ਤੁਸੀਂ ਕਰ ਸਕਦੇ ਹੋ, ਨੈਟ ਨਾਲ ਪੜ੍ਹ ਸਕਦੇ ਹੋ, ਕਿਉਂਕਿ ਜੇ ਤੁਸੀਂ ਐਮ ਏ ਦੇ ਐਮ ਏ ਕਰਕੇ ਜਾਂ ਬੀ ਐਡ ਕਰਕੇ ਉਸ ਤੋਂ ਬਾਅਦ 'ਚ ਐਮ ਏ ਕਰਦੇ ਹੋ, ਨਾਲ ਨੈਟ ਪੜ੍ਹਦੇ ਹੋ, ਤਾਂ ਉਹ ਤੁਹਾਡੇ ਸਬਜੈਕਟ ਆ ਜਿਹੜਾ ਮਤਲਬ ਕੰਪੀਟੀਸ਼ਨ ਦੇ ਵਿੱਚ ਜਿਹੜੇ ਤੁਹਾਡੇ ਟੀਚਿੰਗ ਐਗਜ਼ਾਮਸ ਨੇ ਉਹਨਾਂ ਦੇ ਵਿੱਚ ਵੀ ਕੰਮ ਆਉਣ ਵਾਲਾ, ਉਹਨਾਂ ਦੇ ਵਿੱਚ ਵੀ ਤੁਹਾਡੇ ਲਈ ਉਹ ਸਹਾਈ ਹੋਣ ਵਾਲਾ। ਸੋ ਚੁਣਨਾ ਤੁਸੀਂ ਆਪਣਾ ਰਸਤਾ, ਮੈਂ ਤੁਹਾਨੂੰ ਇੱਕ ਗਾਈਡਰ ਦੇ ਤੌਰ 'ਤੇ ਦੱਸ ਰਿਹਾ। ਉਸ ਤੋਂ ਬਾਅਦ ਦੇ ਵਿੱਚ ਦੇਖੋ ਜੀ, Master in communication, mass communication ਬੱਚੇ ਤੁਸੀਂ ਇਸ ਡਿਪਲੋਮਾ ਜਾਂ ਇਹ ਕਹਿ ਲਓ ਕਿ ਡਿਗਰੀ ਜਾਂ ਮਾਸਟਰ ਡਿਗਰੀ ਕਰਕੇ ਮੈਸ ਕਮਿਊਨੀਕੇਸ਼ਨ ਦੀ, ਤਾਂ ਤੁਸੀਂ ਅੱਗੇ ਪੱਤਰਕਾਰ ਦੀ ਲਾਈਨ ਦੇ ਵਿੱਚ ਜਾ ਸਕਦੇ ਹੋ, ਚੈਨਲਾਂ ਦੇ ਵਿੱਚ ਪੱਤਰਕਾਰੀ ਕਰ ਸਕਦੇ ਹੋ। ਹੁਣ ਅੱਜ ਦੀ ਘੜੀ ਦੇ ਵਿੱਚ ਆਪਣਾ ਤੁਸੀਂ ਮੈਸ ਕਮਿਊਨੀਕੇਸ਼ਨ ਦੇ ਥਰੂ ਆਪਣਾ ਚੈਨਲ ਖੋਲ੍ਹ ਸਕਦੇ ਹੋ, ਇਹਦੇ ਵਿੱਚ ਕਾਫੀ ਸਕੋਪ ਹੈ, ਠੀਕ ਹੈ। ਪ੍ਰਾਈਵੇਟ ਅਤੇ ਸਰਕਾਰੀ, ਗੈਰ ਸਰਕਾਰੀ ਅਦਾਰਿਆਂ ਦੇ ਵਿੱਚ ਬੜਾ ਵੱਡਾ ਸਕੋਪ ਹੈ ਇਹਦਾ। ਬੈਚਲਰ ਆਫ ਇਨ ਜਰਨਲਿਜ਼ਮ ਕਰ ਸਕਦੇ ਹੋ, ਠੀਕ ਹੈ ਜੀ, ਇਹਦਾ ਹੀ ਇੱਕ ਪਾਰਟ ਹੈ ਜਰਨਲਿਜ਼ਮ ਪੱਤਰਕਾਰੀ ਦਾ, ਅਤੇ ਮੈਸ ਕਮਿਊਨੀਕੇਸ਼ਨ ਜਿਹੜਾ ਹੈਗਾ ਇਹ ਦੋਨੇ ਇੱਕ ਇੱਕੋ ਕੜੀ ਦੇ ਪਾਰਟ ਨੇ। ਇਹਨਾਂ ਦੇ ਵਿੱਚ ਤੁਸੀਂ ਜਾ ਸਕਦੇ ਹੋ, ਆਪਦਾ ਭਵਿੱਖ ਜਿਹੜਾ ਉਹ ਬਣਾ ਸਕਦੇ ਹੋ। ਜੇ ਤੁਹਾਨੂੰ ਪੱਤਰਕਾਰੀ ਦਾ ਸ਼ੌਂਕ ਹੈ, ਤੁਸੀਂ ਟੀ ਵੀ 'ਤੇ ਆਉਣਾ ਚਾਹੁੰਦੇ ਹੋ, ਆਪਣਾ ਚੈਨਲ ਤੁਸੀਂ ਬਣਾ ਕੇ ਅੱਗੇ ਜਾ ਕੇ ਬੈਚਲਰ ਆਫ ਜਰਨਲਿਜ਼ਮ ਕਰਕੇ, ਮਾਸਟਰ ਇਨ ਮੈਸ ਕਮਿਊਨੀਕੇਸ਼ਨ ਕਰਕੇ ਤਕੜੇ ਤਕੜੇ ਚੈਨਲਾਂ ਦੇ ਵਿੱਚ ਵੀ ਤੁਸੀਂ ਜੋਬ ਲਈ ਐਲੀਜੀਬਲ ਹੋ ਸਕਦੇ ਹੋ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਜਿੰਨੇ ਵੀ ਬੈਂਕਿੰਗ ਦੇ, ਜੇ ਤੁਸੀਂ ਬੀ ਏ ਕਰ ਲਈ ਬੱਚੇ, ਜਿੰਨੇ ਵੀ ਬੈਂਕਿੰਗ ਦੇ ਜਿਹੜੇ ਐਗਜ਼ਾਮਸ ਆਉਂਦੇ ਨੇ, ਪੋਸਟਾਂ ਆਉਂਦੀਆਂ ਨੇ, ਉਹਨਾਂ ਦੇ ਲਈ ਵੀ ਐਲੀਜੀਬਲ ਹੋ ਜਾਂਦੇ ਹੋ। ਠੀਕ ਹੈ ਜੀ, ਉਹਨਾਂ ਦੇ ਲਈ ਵੀ ਐਲੀਜੀਬਲ ਹੋ ਜਾਂਦੇ ਹੋ। ਉਹਦੀ ਪ੍ਰੋਪਰ ਤਿਆਰੀ ਤੁਹਾਨੂੰ ਨਾਲ ਦੀ ਨਾਲ ਰੱਖਣੀ ਪਊਗੀ, ਤਾਂ ਤੁਸੀਂ ਆਫਟਰ ਗ੍ਰੈਜੂਏਸ਼ਨ ਜਿਹੜੀ ਬੈਂਕਿੰਗ ਲਾਈਨ ਦੇ ਵਿੱਚ ਐਲੀਜੀਬਲ ਹੋ ਜਾਂਦੇ ਹੋ। ਅੱਗੇ ਜਾ ਕੇ ਤੁਸੀਂ ਬੀ ਏ ਤੋਂ ਬਾਅਦ ਡਾਇਰੈਕਟ ਐਲ ਐਲ ਬੀ ਵੀ ਕਰ ਸਕਦੇ ਹੋ। ਇੱਥੋਂ ਵੀ ਤੁਸੀਂ ਐਲ ਐਲ ਬੀ ਕਰ ਸਕਦੇ ਹੋ ਫਾਊਂਡੇਸ਼ਨ, ਠੀਕ ਹੈ ਜੀ, ਪੰਜ ਸੱਤ ਸਾਲ ਦਾ ਟਾਈਮ ਪੀਰੀਅਡ, ਤੇ ਇੱਥੋਂ ਤੁਸੀਂ ਬੀ ਏ ਤੋਂ ਬਾਅਦ ਵੀ ਐਲ ਐਲ ਬੀ ਕਰ ਸਕਦੇ ਹੋ ਅਤੇ L L M L L M ਵੀ ਕਰ ਸਕਦੇ ਹੋ। ਠੀਕ ਹੈ ਜੀ, ਇਸ ਤਰ੍ਹਾਂ ਤੁਹਾਡਾ ਜਿਹੜਾ ਸਕੋਪ ਹੈ, ਇਹ ਤੁਹਾਡਾ ਸਕੋਪ ਹੈ ਵਕੀਲ, ਜੱਜ, ਉਸ ਵਾਲੇ ਪਾਸੇ ਤੁਹਾਨੂੰ ਲੈ ਜਾਂਦਾ। ਅਤੇ ਅੱਗੇ ਬੈਚਲਰ ਇਨ ਲਾਇਬ੍ਰੇਰੀ ਸਾਇੰਸ ਬੱਚੇ ਜੇ ਤੁਸੀਂ ਕਰਦੇ ਹੋ, ਠੀਕ ਹੈ, ਡਿਗਰੀ, ਬੈਚਲਰ ਦੀ ਡਿਗਰੀ ਜੇ ਤੁਸੀਂ ਇਹ ਕਰਦੇ ਹੋ ਲਾਇਬ੍ਰੇਰੀ ਦੀ, ਤਾਂ ਤੁਸੀਂ ਲਾਇਬ੍ਰੇਰੀਅਨ ਦੀ ਪੋਸਟ 'ਤੇ ਜਾ ਸਕਦੇ ਹੋ। ਇਸੇ ਤਰ੍ਹਾਂ ਜੇ ਤੁਸੀਂ ਮਾਸਟਰ ਡਿਗਰੀ ਇਹਦੀ ਕਰਦੇ ਹੋ ਤਾਂ ਤਾਂ ਵੀ ਤੁਸੀਂ ਜਿਹੜੀ ਲਾਇਬ੍ਰੇਰੀਅਨ ਦੀ ਪੋਸਟ 'ਤੇ ਜਾ ਸਕਦੇ ਹੋ। ਠੀਕ ਹੈ, ਜਿਵੇਂ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਲਾਇਬ੍ਰੇਰੀ ਦੇ ਵਿੱਚ ਲਾਇਬ੍ਰੇਰੀਅਨ ਹੁੰਦੇ ਨੇ ਜਿਹੜੇ, ਉਹ ਜਾ ਉਹਨਾਂ ਦੇ ਵਿੱਚ ਜਾ ਸਕਦੇ ਹੋ। ਉਹਨਾਂ ਦੀਆਂ ਪੋਸਟਾਂ ਦੇ ਲਈ ਤੁਸੀਂ ਇਹਦੇ ਨਾਲ ਐਲੀਜੀਬਲ ਹੋ ਸਕਦੇ ਹੋ। ਐਮ ਬੀ ਏ ਕਰਕੇ ਤੁਸੀਂ ਜਿਹੜੀਆਂ ਹੈਗੀਆਂ ਕੰਪਨੀਆਂ ਦੇ ਲਈ, ਵੱਖ-ਵੱਖ ਕੰਪਨੀਆਂ ਦੇ ਜਿਹੜੇ ਮਤਲਬ ਬਿਜ਼ਨਸ ਜਿਹੜਾ ਹੈਗਾ ਤੌਰ 'ਤੇ ਜਿਹੜਾ ਹੈਗਾ ਹੈ, ਮਤਲਬ ਉਹਦੇ ਵਿੱਚ ਪਾਰਟੀਸਪੇਟ ਕਰ ਸਕਦੇ ਹੋ, ਉਹਦੇ ਵਿੱਚ ਜੋਬਸ 'ਤੇ ਲੱਗ ਸਕਦੇ ਹੋ। ਯਾਨੀ ਕਿ ਇਹ ਤੁਹਾਡਾ ਪ੍ਰਾਈਵੇਟ ਸਟਰਕਚਰ ਹੈ, ਇਹਦੇ 'ਤੇ ਤੁਹਾਨੂੰ ਸਟੇਟ ਤੋਂ ਬਾਹਰ ਵੀ ਰਹਿਣਾ ਪੈ ਸਕਦਾ, ਜਾਣਾ ਪੈ ਸਕਦਾ, ਅਤੇ ਤੁਹਾਨੂੰ ਦੇਸ਼ ਤੋਂ ਵੀ ਬਾਹਰ ਰਹਿਣਾ ਪੈ ਸਕਦਾ, ਜਾ ਸਕਦਾ। ਇਸੇ ਤਰ੍ਹਾਂ ਬੀਟੈਕ ਦਾ ਪਾਰਟ ਹੈ ਜਿਹੜਾ, ਉਹ ਵੀ ਇਹਦਾ ਹੀ ਪਾਰਟ ਹੈ। ਬੀਐਡ ਦਾ ਤੁਹਾਨੂੰ ਡਿਟੇਲ ਦੱਸਤੀ ਸੀ। ਬੀਐਡ ਕਰਕੇ ਬੱਚੇ ਉਸ ਤੋਂ ਬਾਅਦ 'ਚ ਜੇ ਤੁਸੀਂ ਐਮ ਐਡ ਕਰਦੇ ਹੋ, ਠੀਕ ਹੈ, ਤਾਂ ਇਹ ਐਮ ਐਡ ਹੈ ਜਿਹੜੀ, ਇਹ ਤੁਹਾਡੀ ਮਤਲਬ ਮਾਸਟਰ ਡਿਗਰੀ ਵੀ ਇੱਕ ਤਰ੍ਹਾਂ ਦੀ ਮਾਸਟਰ ਇਨ ਐਜੂਕੇਸ਼ਨ ਹੋ ਜਾਂਦੇ ਹੋ ਤੁਸੀਂ। ਇੱਥੇ ਬੈਚਲਰ ਇਨ ਐਜੂਕੇਸ਼ਨ ਹੋ, ਇੱਥੇ ਮਾਸਟਰ ਇਨ ਐਜੂਕੇਸ਼ਨ ਹੋ। ਜਦੋਂ ਤੁਸੀਂ ਮਾਸਟਰ ਇਨ ਐਜੂਕੇਸ਼ਨ ਹੋ ਗਏ, ਉਸ ਤੋਂ ਬਾਅਦ 'ਚ ਤੁਸੀਂ ਐਮ ਐਡ ਦੇ ਨਾਲ ਮਤਲਬ ਜਿਹੜਾ ਹੈਗਾ ਕਈ ਵਾਰ ਤੁਹਾਨੂੰ ਐਕਸਪੀਰੀਅੰਸ ਦੇ ਬੇਸ 'ਤੇ ਪ੍ਰਾਈਵੇਟ ਵੀ ਤੌਰ 'ਤੇ ਵੀ ਐਕਸਪੀਰੀਅੰਸ ਬੇਸਡ ਤੁਸੀਂ ਪ੍ਰਿੰਸੀਪਲ ਦੀ ਪੋਸਟ 'ਤੇ ਜਾ ਸਕਦੇ ਹੋ। ਠੀਕ ਹੈ, ਅਤੇ ਨਹੀਂ ਫਿਰ ਇਹਦੇ ਨਾਲ ਤੁਸੀਂ ਅੱਗੇ ਪੀ ਐਚ ਡੀ ਜਾ ਸਕਦੇ ਹੋ। ਐਮ ਐਡ ਦੇ ਨਾਲ ਤੁਸੀਂ ਜਿਹੜਾ ਹੈਗਾ ਐਮ ਏ ਐਜੂਕੇਸ਼ਨ, ਜੇ ਤੁਸੀਂ ਐਮ ਏ ਐਜੂਕੇਸ਼ਨ ਵੀ ਕਰਦੇ ਹੋ ਤਾਂ ਉਹ ਵੀ ਸੇਮ ਹੀ ਹੈ। ਤਾਂ ਇਹਦੇ ਨਾਲ ਤੁਸੀਂ ਜਿਹੜਾ ਮਤਲਬ ਅੱਗੇ ਜਿਹੜਾ ਸਕੋਪ ਆ ਤੁਹਾਡਾ, ਉਹ ਨੈੱਟ ਦਾ ਵੀ ਹੋ ਸਕਦਾ। ਐਜੂਕੇਸ਼ਨ ਦਾ ਨੈੱਟ ਕਾਫੀ ਸੌਖਾ ਹੁੰਦਾ, ਉਹਨੂੰ ਵੀ ਕੁਆਲੀਫਾਈ ਕਰ ਸਕਦੇ ਹੋ। ਇਸ ਖੇਤਰ ਦੇ ਵਿੱਚ ਵੀ ਤੁਸੀਂ ਪੀ ਐਚ ਡੀ ਤੱਕ ਪਹੁੰਚ ਸਕਦੇ ਹੋ। ਉਸ ਤੋਂ ਬਾਅਦ ਦੇ ਵਿੱਚ ਜਿਹੜਾ government job ਆ ਬੱਚੇ, ਗ੍ਰੈਜੂਏਸ਼ਨ ਤੋਂ ਬਾਅਦ ਤੁਸੀਂ ਯੂ ਪੀ ਐਸ ਸੀ ਦੇ ਲਈ ਜਿਹੜਾ ਹੈਗਾ ਐਲੀਜੀਬਲ ਹੋ ਜਾਂਦੇ ਹੋ, ਉਹਦੀ ਤਿਆਰੀ ਕਰ ਸਕਦੇ ਹੋ। ਨਾਲ ਦੀ ਨਾਲ ਤੁਸੀਂ ਆਪਦੀ ਫਰਦਰ ਹੋਰ ਸਟੱਡੀ ਵੀ ਜਾਰੀ ਰੱਖ ਸਕਦੇ ਹੋ। ਅਤੇ ਯੂ ਪੀ ਐਸ ਸੀ ਦੀ ਤਿਆਰੀ ਹੈ ਜਿਹੜੀ ਤੁਹਾਡੀ, ਇਹ ਤੁਹਾਨੂੰ ਮਿਹਨਤ ਭਾਲਦੀ ਹੈ ਪੰਜ ਤੋਂ ਸੱਤ ਸਾਲ। ਠੀਕ ਹੈ, ਕਈ ਕਈ ਬੱਚੇ ਜਿਹੜੇ ਦੋ ਚਾਰ ਸਾਲ ਦੀ ਮਿਹਨਤ ਕਰਕੇ ਵੀ ਹੋ ਜਾਂਦੇ ਨੇ, ਪਰ ਮਤਲਬ ਤੁਸੀਂ ਮੰਨ ਕੇ ਚੱਲੋ ਵੀ ਤੁਹਾਨੂੰ ਚਾਰ ਪੰਜ ਸਾਲ ਤਾਂ ਘੱਟ ਤੋਂ ਘੱਟ ਹੀ ਜਿਹੜੀ ਹੈਗੇ ਨੇ ਉਹ ਤੁਹਾਨੂੰ ਮਿਹਨਤ ਕਰਨੀ ਪੈਣੀ ਹੈ ਅਤੇ ਯੂ ਪੀ ਐਸ ਸੀ ਦੇ ਵਿੱਚ ਜਾ ਸਕਦੇ ਹੋ। ਯੂ ਪੀ ਐਸ ਸੀ ਦੇ ਪੇਪਰ ਦੇ ਨਾਲ ਤੁਸੀਂ ਇੰਡੀਅਨ ਲੈਵਲ 'ਤੇ ਹਾਈ ਲੈਵਲ ਦੀਆਂ ਪੋਸਟਾਂ ਦੇ ਵਿੱਚ ਜਾ ਸਕਦੇ ਹੋ।
ਏ ਗ੍ਰੇਡ ਦੀਆਂ ਪੋਸਟਾਂ ਦੇ ਵਿੱਚ ਜਾ ਸਕਦੇ ਹੋ, ਠੀਕ ਹੈ। ਤੁਸੀਂ D S P, D C ਤੱਕ ਦੀਆਂ ਪੋਸਟਾਂ 'ਤੇ ਵੀ ਪਹੁੰਚ ਸਕਦੇ ਹੋ। ਇਹਦੇ ਨਾਲ ਨਾਲ ਹੀ ਤੁਸੀਂ ਮਤਲਬ ਈ ਟੀ ਡਿਪਾਰਟਮੈਂਟ, ਠੀਕ ਹੈ ਜੀ, ਅਤੇ ਜਿਹੜੇ ਮਤਲਬ ਖੇਤਰ ਆ ਤੁਹਾਡੇ ਡਿਫੈਂਸ ਸਿਸਟਮ ਦੇ ਖੇਤਰ ਹੈ, ਉਹਨਾਂ ਦੇ ਵਿੱਚ ਵੀ ਜਾ ਸਕਦੇ ਹੋ। ਤਕੜੇ ਤਕੜੇ ਅਫਸਰ ਬਣ ਸਕਦੇ ਹੋ ਤੁਸੀਂ ਯੂ ਪੀ ਐਸ ਸੀ ਦੇ ਨਾਲ ਆਈ ਏ ਐਸ ਲੈਵਲ ਦੇ। ਅਤੇ ਜੇ ਤੁਸੀਂ ਆਈ ਏ ਐਸ ਲੈਵਲ ਦੇ ਅਤੇ ਜਾਂ ਫਿਰ ਪੰਜਾਬ ਪੁਲਿਸ ਦੇ ਲੈਵਲ ਜਿਹੜੇ ਮਤਲਬ ਅਫਸਰ ਬਣਨਾ, ਤਾਂ ਉਹਦੇ ਵਿੱਚ ਤੁਸੀਂ ਇਹਦਾ ਹੀ ਇੱਕ ਰੂਪ ਯੂ ਪੀ ਐਸ ਸੀ ਦੇ ਨਾਲ ਨਾਲ ਤੁਸੀਂ ਪੰਜਾਬ ਦੇ ਵਿੱਚ ਪੀ ਸੀ ਐਸ ਦਾ ਐਗਜ਼ਾਮ ਦੇ ਸਕਦੇ ਹੋ, ਠੀਕ ਹੈ। ਮੋਸਟਲੀ ਕਾਫੀ ਇਹਦਾ ਸਿਲੇਬਸ ਮੈਚ ਖਾਂਦਾ ਹੁੰਦਾ, ਤਾਂ ਪੀ ਸੀ ਐਸ ਦੇ ਤਹਿਤ ਵੀ ਤੁਸੀਂ ਮਤਲਬ ਜਿਹੜਾ ਹੈਗਾ ਜਿਵੇਂ ਤਹਿਸੀਲਦਾਰ, ਕਾਨੂੰਗੋ, ਠੀਕ ਹੈ, ਇਸ ਤਰ੍ਹਾਂ ਦੀਆਂ ਪੋਸਟਾਂ, ਐਸ ਡੀ ਐਮ, ਇਸ ਤਰ੍ਹਾਂ ਦੀਆਂ ਪੋਸਟਾਂ 'ਤੇ ਪਹੁੰਚ ਸਕਦੇ ਹੋ। ਪੁਲਿਸ ਲਾਈਨ ਦੇ ਵਿੱਚ ਵੀ ਜਾ ਸਕਦੇ ਹੋ। ਤਾਂ ਇਹਦੇ ਤੁਹਾਨੂੰ ਛੇ ਚਾਂਸ ਮਿਲਦੇ ਆ ਯੂ ਪੀ ਐਸ ਸੀ ਦੇ, ਠੀਕ ਹੈ ਜੀ। ਅਤੇ ਪੀ ਸੀ ਐਸ ਦੇ ਤੁਸੀਂ ਮਤਲਬ ਚਾਂਸ ਆ ਜਿਹੜੇ, ਇਹ ਵੀ ਸ਼ਾਇਦ ਹੁਣ ਛੇ ਆ ਜਾਂ ਛੇ ਜਾਂ ਚਾਰ, ਪਹਿਲਾਂ ਚਾਰ ਹੁੰਦੇ ਸੀਗੇ, ਠੀਕ ਹੈ। ਤਾਂ ਇਹ ਚਾਂਸ ਵੀ ਤੁਹਾਨੂੰ ਉਵੇਂ ਮਿਲਦੇ ਨੇ। ਅਤੇ ਇਹ ਪੋਸਟਾਂ ਸੀਮਿਤ ਹੁੰਦੀਆਂ ਨੇ, ਮਤਲਬ ਸੌ, ਡੇਢ ਸੌ, ਸੱਤਰ, ਅੱਸੀ ਐਵੇਂ ਜਿਹੀਆਂ ਪੋਸਟਾਂ ਹੁੰਦੀਆਂ ਨੇ ਪੀ ਸੀ ਐਸ ਦੀਆਂ। ਯੂ ਪੀ ਐਸ ਸੀ ਦੇ ਵਿੱਚ ਤੁਸੀਂ ਰੈਂਕ ਵਾਈਜ਼ ਜਾਂਦੇ ਹੋ, ਪੂਰੇ ਇੰਡੀਆ ਦੇ ਵਿੱਚ ਤੁਹਾਨੂੰ ਕਿਤੇ ਵੀ ਜੋਬ ਲੱਗ ਸਕਦੀ ਹੈ ਅਤੇ ਯੂ ਪੀ ਐਸ ਸੀ ਦਾ ਮਤਲਬ ਪੂਰੇ ਟੋਪ ਦੀ ਪੋਸਟ ਹੈ, ਠੀਕ ਹੈ ਜੀ। ਸੋ ਇਹ ਤੁਹਾਡਾ ਆਰਟਸ ਦੇ ਤਹਿਤ ਬੱਚੇ ਸਟਰੀਮ ਹੈ। ਇਸ ਤਰ੍ਹਾਂ ਨਾਲ ਤੁਸੀਂ ਆਰਟਸ ਦੇ ਵਿੱਚ ਰਹਿ ਕੇ ਇਹ ਚੀਜ਼ਾਂ, ਇਹ ਕੋਰਸ ਕਰ ਸਕਦੇ ਹੋ। ਉਮੀਦ ਆ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਊਗੀ। ਆਪਣੇ ਹੋਰ ਸਾਥੀਆਂ ਦੇ ਨਾਲ ਵੀ ਜ਼ਰੂਰ ਸ਼ੇਅਰ ਕਰਨਾ। ਅਤੇ ਨਾਲ ਦੀ ਨਾਲ ਹੁਣ ਦੇਖੋ, ਇਹਦੇ ਵਿੱਚ ਗ੍ਰੈਜੂਏਟ ਕੋਰਸ ਹੈ ਜਿਹੜਾ ਆਰਟਸ ਦੇ ਵਿੱਚ, ਵਰੀਕਲ ਵੋਕੇਸ਼ਨਲ ਸਬਜੈਕਟ ਦੇ ਵਿੱਚ ਜੇ ਤੁਸੀਂ ਕਰਦੇ ਹੋ, ਤਾਂ ਇਹ ਜਾਣਕਾਰੀ ਵੀ ਤੁਹਾਨੂੰ ਜ਼ਰੂਰ ਦੱਸਣੀ ਸੀ। ਇਹਦੇ ਵਿੱਚ ਦੇਖੋ ਤੁਸੀਂ ਵੀ ਸੋਸ਼ਲ ਵਰਕ ਦੇ ਤੌਰ 'ਤੇ mass communication, journalism, investment analysis, population studies, travel tourism, health psychology, planning development studies, ਠੀਕ ਹੈ ਜੀ, ਪ੍ਰੈਕਟਿਸ ਫੂਡ ਨਿਊਟਰੀ ਐਂਡ ਡਾਇਟੈਟਿਕਸ, ਇਹ ਸਾਰੇ ਡਿਪਲੋਮੇ ਆ ਜਿਹੜੇ ਜਾਂ ਕਹਿ ਲਓ ਕਿ ਵੋਕੇਸ਼ਨਲ ਸਬਜੈਕਟਸ ਨੇ। ਇਹਨਾਂ ਨੂੰ ਤੁਸੀਂ ਪੜ੍ਹ ਕੇ ਆਰਟਸ ਦੇ ਵਿੱਚ ਗ੍ਰੈਜੂਏਸ਼ਨ ਦੇ ਤੌਰ 'ਤੇ, ਕੋਰਸਾਂ ਦੇ ਤੌਰ 'ਤੇ, ਡਿਪਲੋਮਿਆਂ ਦੇ ਤੌਰ 'ਤੇ ਆਪਣੇ ਫਿਊਚਰ ਨੂੰ ਨਿਖੇਰ ਸਕਦੇ ਹੋ। ਸੋ ਇਹ ਜਾਣਕਾਰੀ ਉਮੀਦ ਆ ਤੁਹਾਨੂੰ ਵਧੀਆ ਆਈ ਹੋਊਗੀ। ਅਤੇ ਜੇ ਤੁਸੀਂ ਗ੍ਰੈਜੂਏਸ਼ਨ ਕਰਦੇ ਹੋ ਤਾਂ ਉਹਦੇ ਵਿੱਚ ਮੈਂ ਤੁਹਾਨੂੰ ਕਾਫੀ ਡਿਟੇਲ ਦੇ ਵਿੱਚ ਦੱਸਤਾ, ਪਰ ਫਿਰ ਵੀ ਜੇ ਤੁਸੀਂ ਮਤਲਬ based on the subject of taken you can purpose the career actually, ਜਿਵੇਂ ਤੁਸੀਂ ਚੁਣ ਲਈ, ਠੀਕ ਹੈ, anthropologist, archaeologist, economist, educationist, geographer, historian, ਇਸੇ ਤਰ੍ਹਾਂ linguistic, philosopher, political scientist, population scientist, psychologist, rural development professional psychologist etcetera, ਇਹ ਤੁਹਾਡੇ ਮਤਲਬ ਜਿਹੜੇ ਹੈਗੇ ਨੇ ਕੋਰਸ ਅੱਗੇ ਜਾਂ ਕਹਿ ਲਓ ਕਿ ਇਹ ਬੇਸ ਤੁਹਾਡਾ ਅੱਗੇ ਆ ਜਾਂਦਾ। Good career in public administration ਦੇ ਵਿੱਚ ਬਣਾ ਸਕਦੇ ਹੋ, ਬੜਾ ਵਧੀਆ ਟੌਪਿਕ ਹੈ। ਪੋਲਿਟੀ ਦੇ ਵਿੱਚ ਜੇ ਤੁਹਾਡਾ ਇੰਟਰਸਟ ਹੈ, ਹਿਸਟਰੀ ਦੇ ਵਿੱਚ ਇੰਟਰਸਟ ਹੈ, ਤਾਂ ਪਬਲਿਕ ਐਡਮਿਨਿਸਟ੍ਰੇਸ਼ਨ ਤੁਹਾਡੇ ਲਈ ਬੜਾ ਵਧੀਆ ਅਤੇ ਕਾਫੀ ਜਿਹੜੇ ਪੀ ਸੀ ਐਸ ਲੈਵਲ ਦੇ ਜਾਂ ਗੌਰਮੈਂਟ ਦੇ ਪੇਪਰ ਦੇ ਵਿੱਚ ਵੀ ਇਹ ਤੁਹਾਡੇ ਲਈ ਸਹਾਈ ਹੁੰਦਾ। ਇਸੇ ਤਰ੍ਹਾਂ immense scope of after higher studies in the respective subject, ਤੁਸੀਂ ਉਸ ਸਬਜੈਕਟ ਦੇ ਵਿੱਚ ਹਾਇਰ ਸਟੱਡੀ ਕਰ ਸਕਦੇ ਹੋ, ਐਮ ਏ ਕਰ ਸਕਦੇ ਹੋ, ਮਾਸਟਰ ਡਿਗਰੀ, ਪੀ ਐਚ ਡੀ ਕਰ ਸਕਦੇ ਹੋ। ਇਹ ਤੁਹਾਨੂੰ ਸਾਰਾ ਕੁਝ ਦੱਸਤਾ, ਠੀਕ ਹੈ ਜੀ। ਸੋ ਸਬਜੈਕਟਾਂ ਦੀ ਚੋਣ ਹੈ ਜਿਹੜੀ ਉਹ ਬੜੇ ਧਿਆਨ ਨਾਲ ਕਰਨੀ ਹੈ ਅਤੇ ਕੋਸ਼ਿਸ਼ ਉਹਨਾਂ ਸਬਜੈਕਟਾਂ ਨੂੰ ਕਰਨੀ ਹੈ ਜਿਹੜੇ ਤੁਸੀਂ ਪਲੱਸ ਟੂ ਦੇ ਵਿੱਚ ਪੜ੍ਹੇ ਨੇ, ਹਾਈ ਮਾਰਕਸ ਲਏ ਨੇ, ਟੈਂਥ ਦੇ ਵਿੱਚ ਤੁਹਾਨੂੰ ਤੁਸੀਂ ਪੜ੍ਹੇ ਨੇ, ਉਹਨਾਂ ਦੇ ਵਿੱਚੋਂ ਵੀ ਹਾਈ ਮਾਰਕਸ ਲਏ ਨੇ, ਉਹੀ ਸਬਜੈਕਟ ਤੁਸੀਂ ਗ੍ਰੈਜੂਏਸ਼ਨ ਦੇ ਵਿੱਚ ਚੁਣਨੇ ਆ ਅਤੇ ਉਸ ਪਾਸੇ ਨੂੰ ਹੀ ਜਾਣ ਦੀ ਕੋਸ਼ਿਸ਼ ਕਰਨੀ ਹੈ, ਠੀਕ ਹੈ ਜੀ। ਅਤੇ ਅੱਗੇ ਜਾ ਕੇ ਤੁਸੀਂ ਮਤਲਬ ਤੁਹਾਡਾ ਭਵਿੱਖ ਹੈ ਜਿਹੜਾ ਉਹ ਵਧੀਆ ਹੋਵੇ। ਸ਼ੁਭ ਕਾਮਨਾਵਾਂ ਦੇ ਨਾਲ ਨਵੇਂ ਪਾਸ ਪਲੱਸ ਟੂ ਕੈਂਡੀਡੇਟਸ ਨੂੰ ਮੇਰੇ ਵੱਲੋਂ ਇੱਕ ਵਾਰ ਫਿਰ ਮੁਬਾਰਕਾਂ। Thanks for watching.